ਇਹ ਵੀਰੇ ਆਪਣੇ ਕੋਲ ਮੈਨੂੰ ਲੱਗਦਾ ਚੀਜ਼ ਵਧੀਆ ਗਈ, ਬਰੀਡ ਵਧੀਆ, ਤਾਂ ਤਾਂ ਫਿਰ ਆਪਣੇ ਕੋਲੇ ਗਾਹਕ ਨੇ ਆਉਣਾ ਹੀ ਆਉਣਾ ਵੀਰੇ, ਫਿਰ ਤਾਂ ਵਿਕ ਹੀ ਜਾਂਦੀ ਆ।
ਹੂੰ ਆਉਣਾ ਹੀ ਆਉਣਾ ਜੀ,
ਜੇ ਮਾੜੀ ਚੀਜ਼ ਆ ਉਹਨੂੰ ਚਾਹੇ ਜਿੱਥੇ ਮਰਜ਼ੀ ਚਾਹੇ ਦਸ ਵੀਡੀਓ ਬਣਵਾ ਲਓ, ਉਹ ਨਹੀਂ ਵਿਕਦੀ।
ਉਹ ਨਹੀਂ ਵਿਕਦੀ ਹੈਗੀ।
ਹਾਂਜੀ ਵੀਰੇ, ਮੈਨੂੰ ਤਾਂ ਐਂ ਲੱਗਦਾ ਵੀ ਜੇ ਕਿਸੇ ਨੇ ਕਰਨਾ ਤਾਂ ਬਰੀਡ ਤੇ ਹੀ ਕੰਮ ਕਰੋ, ਫਿਰ ਤਾਂ ਕਾਮਯਾਬ ਹੀ ਆ ਬੰਦਾ, ਸਮਝ ਲਓ, ਨਹੀਂ ਤਾਂ ਫਿਰ ਟੱਕਰਾਂ ਹੀ ਨੇ।
ਹੂੰ ਠੀਕ ਆ। ਚੀਜ਼ਾਂ ਰੱਖੀਆਂ ਹੋਈਆਂ ਨੇ ਹੁਣ ਤਾਂ ਜਿਹੜੀ ਮੇਨ ਗੱਲ ਆ ਨਾ ਬਈ, ਚੀਜ਼ਾਂ ਰੱਖਾਂਗੇ ਤਾਂ ਅੱਗੇ ਵੀ ਚੀਜ਼ਾਂ ਹੀ ਆਉਣਗੀਆਂ ਨਾ।
ਬਿਲਕੁਲ ਵੀਰੇ, ਹਾਂਜੀ ਵੀਰੇ, ਬਿਲਕੁਲ ਵੀਰੇ,
ਦੇਖ ਸਕਦੇ ਹੋਗੇ ਚੰਗੀ ਆ ਬੱਕਰੀ, ਥਣ ਥੁਣ ਵੀ ਚੰਗੇ ਨੇ।
ਹਾਂਜੀ।
ਵੀ ਨੱਕ ਦੇਖ ਸਕਦੇ ਹੋ ਬਈ ਇਹਦਾ ਕਿਵੇਂ ਹੈਗਾ, ਪੂਰਾ ਕੁੰਡਾ ਤੋਤੇ ਵਰਗਾ ਨੱਕ ਆ ਬਈ, ਤੋਤੇ ਹੀ ਆ।
ਹੁਣ ਬੰਨੀ ਸਹੀ ਗੱਲ। ਇਹ ਵੀ ਫੈੜ ਹੀ ਆ ਜੀ, ਇਹ ਗੱਭਣ ਕਰਾਈ ਹੋਈ ਆ ਜੀ।
ਬਾਕੀ ਰਾਜੀ ਬਹੁਤ ਆ ਨਾ ਬੱਕਰੀ ਟੋਟਲੀ ਬਾਈ, ਜਿੰਨੇ ਮਰਜ਼ੀ ਫੜ ਲਓ ਸਾਰੀ ਬੱਚੇ ਦੇ ਬਾਈ ਉਹੀ ਜਿਹੇ ਮੂੰਹ ਨੇ, ਦੇਖ ਸਕਦੇ ਹੋ ਵੀ।
ਹਾਂਜੀ ਵੀਰੇ, ਆਹ ਦੇਖ ਲਓ। ਹਾਂ, ਆਹ ਦੇਖੋ, ਆਹ ਦੇਖ ਲਓ। ਹਾਂਜੀ, ਤੋਤਾ ਘੋੜਾ ਇਹਦਾ।
ਕੰਨ ਦੇਖ ਲਓ, ਦਿਖਾ ਦੇ ਕੰਨ ਆ ਆ ਫੜੀ ਬਾਈ ਇੱਧਰ ਮਾੜਾ ਜਿਹਾ।
ਹਾਂਜੀ ਹਾਂਜੀ,
ਲੈ ਵੀ ਕੰਨ ਦੇਖੋ, ਦੇਖ ਐ ਵੀ ਹੁਣੀ ਤੋਂ ਕੰਨ ਇੰਨੇ ਨੇ, ਜਾਊਗਾ ਲਗਭਗ ਵੀਹ ਇੰਚ ਦੇ ਨੇੜੇ ਕੰਨ।
ਇਹ ਸਹੀ ਗੱਲ ਹੈ। ਆਹ ਦੇਖ ਲਓ ਵੀਰੇ।
ਲੈ ਵੀ ਦੋਸਤੋ, ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਜ਼ਿਆਦਾ ਖਾਸ ਹੈਗੀ। ਆਪਾਂ ਅੱਜ ਆਏ ਹੋਏ ਆਂਗੇ ਬਾਈ ਪਿੰਡ ਧਲੇਰ ਕਲਾਂ ਦੇ ਵਿੱਚ, ਮਲੇਰਕੋਟਲੇ ਦੇ ਜਮਾ ਕੋਲੇ, ਹਰਮੀਤ ਬਾਈ ਦੇ ਕੋਲੇ ਹਨਾ। ਤੇ ਹਰਮੀਤ ਬਾਈ ਬਾਈ ਪਹਿਲਾਂ ਤਾਂ ਫਿਰਦਾ ਸੀਗਾ ਬੱਕਰੀਆਂ ਵੇਚਣ ਨੂੰ, ਪਰ ਹੁਣ ਪਤਿੰਦਰ ਨੇ ਦੁੱਗਣੀਆਂ ਕਰ ਲਈਆਂ, ਪਤਾ ਨਹੀਂ ਕੀ ਗੱਲਬਾਤ ਹੋ ਗਈ। ਆ ਜਾ ਮਿੱਤਰਾ, ਗੱਲਬਾਤ ਕਰ ਦਾਂਗੇ ਬਾਈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਜੀ?
ਹਾਂਜੀ ਬਾਈ, ਬਹੁਤ ਵਧੀਆ ਜੀ।
ਹੋਰ ਠੀਕ ਠਾਕ?
ਹੁਣ ਆਪਣੇ ਕੋਲੇ ਕਿੰਨੀਆਂ ਬੱਕਰੀਆਂ ਹੋ ਗਈਆਂ ਜੀ?
ਹੈਗੀਆਂ ਵੀਰੇ ਸੱਠ ਕੁ, ਪੰਜਾਹ ਸੱਠ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਉਦੋਂ ਕਿੰਨੀਆਂ ਸੀਗੀਆਂ ਜਦੋਂ ਆਪਾਂ ਪਹਿਲਾਂ ਵੀਡੀਓ ਬਣਾਈ ਸੀ?
ਉਦੋਂ ਵੀ ਸੀਗੀਆਂ ਮੈਨੂੰ ਲੱਗਦਾ ਪੈਂਤੀ ਪੈਂਤੀ ਚਾਲੀ ਤਾਂ ਉਦੋਂ ਵੀ ਸੀਗੀਆਂ।
ਅੱਛਾ, ਠੀਕ ਹੈ ਜੀ।
ਹਾਂਜੀ,
ਵਧਾਈਆਂ ਕਿਉਂ ਵੀ? ਆਪਾਂ ਤਾਂ ਉਹਨੂੰ ਵੇਚਣੀਆਂ ਸੀ, ਆਪਾਂ ਕਹਿੰਦੇ ਵੀ ਆਪਾਂ ਅੱਧੀਆਂ ਕਰ ਦਾਂਗੇ ਹਨਾ, ਕਿਵੇਂ ਵਧਾਈਆਂ ਜੀ ਕੰਮ ਇਹ?
ਮੈਂ ਕਿਹਾ ਹੁਣ ਹਾਂ, ਇਹ ਇਹ ਵੀਰੇ ਇਦਾਂ ਸੀਗਾ, ਹੁਣ ਮੈਂ ਇੱਥੇ ਹੀ ਸੀਗਾ ਆਹ ਸਾਲ, ਹੁਣ ਬਾਹਰ ਜਾਣਾ ਨਹੀਂ ਸੀਗਾ, ਆਪਣਾ ਕੋਲਡ ਸਟੋਰ ਜਿਹਾ ਬਣਦਾ ਸੀਗਾ ਜੀ, ਉਹਦੇ ਕਰਕੇ ਇੱਥੇ ਦਿਲ ਜਿਹਾ ਲੱਗਿਆ ਹੋਇਆ ਸੀਗਾ।
ਹਾਂ ਠੀਕ ਹੈ ਜੀ, ਲੱਗ ਗਿਆ ਜਾਣੀ ਕਿ ਇੱਥੇ।
ਮੈਂ ਕਿਹਾ ਚਲੋ ਵਧਾ ਲੈਂਦੇ ਆ ਜੀ।
ਹੂੰ ਵਧਾ ਲੈਂਦੇ ਆ।
ਬਾਕੀ ਇਹਨਾਂ ਦਾ ਵਧਾਰਾ ਆਪੇ ਬਹੁਤ ਹੋਈ ਜਾਂਦਾ ਤੇ ਮੇਮਣੇ ਮੂਮਣੇ ਹੋ ਜਾਂਦੇ ਆ।
ਠੀਕ ਆ,
ਬਾਕੀ ਐਂ ਆ ਵਧੀਆ, ਜਦੋਂ ਆਪਾਂ ਨੂੰ ਬਰੀਡ ਬਾਰੇ ਜਿਵੇਂ ਜਿਵੇਂ ਜਾਣਕਾਰੀ ਜੀ ਹੋਣ ਲੱਗ ਜਾਂਦੀ ਆ, ਫਿਰ ਇੰਟਰਸਟ ਵੱਧ ਜਾਂਦਾ ਆਪਣਾ ਥੋੜ੍ਹਾ ਜਿਹਾ, ਤੇ ਵਧੀਆ ਉਹਦਾ ਸ਼ੌਕ ਜਿਹਾ ਪੈ ਗਿਆ ਬਾਈ।
ਸਹੀ ਗੱਲ ਹੈ। ਹੂੰ ਸਹੀ ਗੱਲ ਹੈ, ਸਹੀ ਗੱਲ ਹੈ। ਹੂੰ ਕਿ ਠੀਕ ਹੈ ਜੀ।
ਫਿਰ ਆਪਾਂ ਵਧੀਆ ਵਧੀਆ ਖਰੀਦ ਲਿਆ ਜੀ ਬਸ ਥੋੜ੍ਹੀਆਂ।
ਕਿਵੇਂ ਰਿਹਾ ਵੀਡੀਓ ਦਾ ਕੰਮ? ਆਪਾਂ ਵੀਡੀਓ ਕਰੀ ਸੀਗੀ, ਵਧੀਆ ਰਿਹਾ ਰਿਸਪੌਂਸ, ਵਧੀਆ ਰਿਹਾ ਜੀ।
ਬਹੁਤ ਵਧੀਆ ਰਿਹਾ ਜੀ ਵੀਰੇ, ਬਹੁਤ ਜ਼ਿਆਦਾ ਵਧੀਆ ਸੀਗਾ ਵੀਰੇ। ਹਾਂਜੀ, ਇਹ ਵੀਰੇ ਆਪਣੇ ਕੋਲ ਮੈਨੂੰ ਲੱਗਦਾ ਚੀਜ਼ ਵਧੀਆ ਗਈ, ਬਰੀਡ ਵਧੀਆ, ਤਾਂ ਤਾਂ ਫਿਰ ਆਪਣੇ ਕੋਲੇ ਗਾਹਕ ਨੇ ਆਉਣਾ ਹੀ ਆਉਣਾ ਵੀਰੇ, ਫਿਰ ਤਾਂ ਵਿਕ ਹੀ ਜਾਂਦੀ ਆ।
ਹੂੰ ਆਉਣਾ ਹੀ ਆਉਣਾ ਜੀ,
ਜੇ ਮਾੜੀ ਚੀਜ਼ ਆ ਉਹਨੂੰ ਚਾਹੇ ਜਿੱਥੇ ਮਰਜ਼ੀ ਚਾਹੇ ਦਸ ਵੀਡੀਓ ਬਣਵਾ ਲਓ, ਉਹ ਨਹੀਂ ਵਿਕਦੀ।
ਉਹ ਨਹੀਂ ਵਿਕਦੀ ਹੈਗੀ।
ਹਾਂਜੀ, ਜੇ ਵਧੀਆ ਚੀਜ਼ ਆ ਉਹ ਵਿਕ ਜਾਣੀ ਆ ਵੀਰੇ।
ਸਹੀ ਗੱਲ ਆ ਬਈ, ਸਹੀ ਗੱਲ ਹੈਗੀ। ਹੁਣ ਬਰੀਡ ਆਪਣੇ ਕੋਲ ਹੁਣ ਕਿਵੇਂ ਹੈਗੀ ਬਰੀਡ, ਕਹੀ ਜੀ ਬਰੀਡ ਹੈਗੀ ਹੁਣ?
ਹਾਂਜੀ, ਹੁਣ ਤਾਂ ਵੀਰੇ ਤੁਸੀਂ ਤੁਰਦੇ ਫਿਰਦੇ ਹੋ, ਤੁਸੀਂ ਦੇਖ ਕੇ ਦੱਸ ਸਕਦੇ ਹੋ ਵੀ ਕਿਵੇਂ ਆ।
ਹਾਂ ਸਹੀ ਹੈ, ਚਲੋ ਸਹੀ ਗੱਲ ਹੈ ਜੀ।
ਮੈਨੂੰ ਤਾਂ ਵੀਰੇ ਵਧੀਆ ਹੀ ਲੱਗਦੀ ਹੈ, ਜਿਵੇਂ ਕਹਿ ਲਓ ਵੀ ਆਪਾਂ ਤਾਂ ਆਪਣੇ ਵੱਲੋਂ।
ਲੈ ਮਿੱਤਰੋ, ਵੀਰ ਕੋਲ ਨਾ ਹੁਣ ਬਈ ਸਾਰੀਆਂ ਬੱਕਰੀਆਂ ਵੱਡੀਆਂ ਵੱਡੀਆਂ ਕਰ ਲਈਆਂ ਨਾ ਬਾਈ, ਉਹ ਵੇਚਦੇ ਦੀ ਪਹਿਲਾਂ ਨਹੀਂ ਕਿ ਕਿਵੇਂ ਉਹ?
ਹਾਂਜੀ ਹਾਂਜੀ ਵੀਰੇ, ਹਾਂਜੀ, ਉਹਨਾਂ ਦੇ ਵਿੱਚੋਂ ਵੀਰੇ ਜਿਹੜੀਆਂ ਚੰਗੀਆਂ ਬਰੀਡ ਦੀਆਂ, ਜਿਵੇਂ ਜਿਹੜੀਆਂ ਚੰਗੀਆਂ ਲੱਗਦੀਆਂ ਸੀ ਉਹ ਰੱਖ ਲਈਆਂ ਸੀ, ਬਾਕੀ ਵੇਚਤੀਆਂ ਸੀ ਵੀਰੇ।
ਹਾਂ ਠੀਕ ਆ, ਬਾਕੀ ਵੇਚਤੇ ਸੀ।
ਹਾਂਜੀ
ਹੁਣ ਬਾਈ ਦੇਖ ਸਕਦੇ ਹੋ ਬਾਈ ਕੋਲੇ ਸਾਰੀਆਂ ਬੱਕਰੀ ਕੁੱਲ ਚੰਗੀਆਂ ਨੇ।
ਹਾਂਜੀ ਹਾਂਜੀ ਵੀਰੇ,
ਇਹ ਬਾਈ ਬੱਕਰੀ
ਇਹ ਵੀਰੇ ਬੱਕਰੀ ਦੀ ਹਾਈਟ ਮੈਨੂੰ ਲੱਗਦਾ ਹੋਊ ਵੀਰੇ ਚਾਲੀ ਕੁ ਦੇ ਆਸ-ਪਾਸ, ਬਿਆਲੀ ਬੁਲੀ ਹੋਊ।
ਹੋਊ ਬਿਆਲੀ ਬੂਲੀ ਹੋਊ, ਬੱਕਰੇ ਜਿੱਡੀ ਬੱਕਰੀ ਆ ਬਾਈ।
ਹਾਂ ਜੀ, ਹਾਂਜੀ ਵੀਰੇ,
ਇਹ ਮਿੱਤਰੋ ਦੇਖ ਸਕਦੇ ਹੋ, ਬੱਕਰੇ ਜਿੱਡੀ ਬੱਕਰੀ ਹੈਗੀ। ਇਹ ਕਿੱਥੋਂ ਆਈ ਆ ਬਾਈ ਬੱਕਰੀ?
ਹਾਂਜੀ। ਇਹ ਵੀਰੇ ਲਈ ਆਪਾਂ ਕਲਾਹੀ ਪਿੰਡ ਤੋਂ ਜੀ।
ਅਕਲਾਹੀ ਵਾਲਿਆਂ ਤੋਂ ਲਈ ਆ।
ਹਾਂਜੀ ਹਾਂਜੀ ਹਾਂਜੀ।
ਸਹੀ ਗੱਲ ਆ ਬਾਈ। ਇਹ ਦੰਦੋਂ ਕਿਵੇਂ ਆਈ ਇਹ?
ਦੰਦੋਂ ਅੱਠ ਦੰਦ ਹੀ ਆ ਵੀਰੇ, ਪਰ ਇਹਦੇ ਦੂਜਾ ਸੂਆ ਸੂਈ ਹੋਈ ਆ, ਹੁਣ ਤੀਜੇ ਨੂੰ ਸੂਗੀ ਇਹ, ਕ੍ਰੋਸ ਕਰਵਾਈ ਹੋਈ ਆ ਜੀ ਹੁਣ।
ਅੱਠ ਦੰਦ ਹੈਗੀ, ਤੀਜਾ ਸੂਆ ਸੂਗੀ, ਦੁਬਾਰੇ ਗੱਭਣਾ ਹੋਣਾ।
ਹਾਂਜੀ, ਗੱਭਣ ਆ ਜੀ।
ਠੀਕ ਹੈ। ਬੱਚੇ ਕਿੰਨੇ ਦੇ ਦਿੰਦੀ ਹੈਗੀ ਇਹ?
ਬੱਚੇ ਵੀਰੇ ਦੋ ਤਿੰਨ ਬਸ ਇੱਥੇ ਤੱਕ ਦੇਈ ਜਾਂਦੀਆਂ ਜੀ।
ਹੂੰ
ਪਿਛਲੀ ਵਾਰ ਤਾਂ ਦੋ ਹੀ ਸੀਗੇ ਜੀ, ਜੇ ਮੈਂ ਨਾ ਦੱਸਿਆ।
ਦੁੱਧ ਕਿੰਨਾ ਕੁ ਜਿਵੇਂ ਜਿਵੇਂ ਬੱਕਰੀ ਵੱਡੀ ਆ?
ਦੁੱਧ ਹੈਗਾ ਵੀਰੇ ਤਿੰਨ ਸਾਢੇ ਤਿੰਨ ਲੀਟਰ, ਵੱਧ ਵੀ ਹੋ ਸਕਦਾ।
ਪੱਕੀ ਗੱਲ ਹੈਗੀ।
ਬਾਕੀ ਇੱਦਾਂ ਵਾ ਬਈ ਉਹਨਾਂ ਨੇ ਜਿਵੇਂ ਆਪਾਂ ਨੂੰ ਦੱਸਿਆ ਆਪਾਂ ਉਹਦੇ ਹਿਸਾਬ ਨਾਲ ਦੱਸਿਆ, ਪਰ ਦੋ ਲੀਟਰ ਤਾਂ ਇਹ ਹੁਣ ਵੀ ਦੇਈ ਜਾਂਦੀ ਹੈ।
ਹੂੰ ਹੂੰ ਦੋ ਲੀਟਰ ਹੁਣ ਵੀ ਦੇ।
ਸੋ ਇਹਦੇ ਹਿਸਾਬ ਨਾਲ ਮੈਂ ਸੋਚਦਾ ਵੀ ਹੋਊਗਾ ਹੀ ਤਿੰਨ ਸਾਢੇ ਤਿੰਨ ਲੀਟਰ, ਜਦੋਂ ਪਲੂਣ ਤਾਜ਼ੀ ਸੀਗੀ ਜਿਵੇਂ ਲਾ ਲਓ, ਉਦੋਂ ਤਾਂ ਆਰਾਮ ਨਾਲ ਹੋਣਾ ਦੁੱਧ ਜੀ।
ਠੀਕ ਆ, ਸਹੀ ਗੱਲ ਆ ਬਈ। ਦੇਖ ਸਕਦੇ ਹੋ ਲਗਭਗ ਬਿਆਲੀ ਇੰਚ ਦੀ ਬੱਕਰੀ ਹੋਊਗੀ, ਡੱਬੀ ਬੱਕਰੀ ਹੈਗੀ।
ਹਾਂਜੀ
ਬੱਕਰੀ ਚੰਗੀ ਆ ਨਾ, ਸੋਹਣੀ ਹੈਗੀ।
ਹਾਂਜੀ ਵੀਰੇ,
ਕਿਵੇਂ ਲੱਗਿਆ ਕੰਮ ਬਾਈ ਹੁਣ? ਚਲੋ ਹੁਣ ਤਾਂ ਤੁਸੀਂ ਹਨਾ ਬਹੁਤ ਟਾਈਮ ਤੋਂ ਹੋ ਗਏ ਇਹਦੇ ਵਿੱਚ ਤੁਸੀਂ।
ਬਹੁਤ ਵਧੀਆ ਵੀਰੇ, ਬਹੁਤ ਜ਼ਿਆਦਾ ਵਧੀਆ ਵੀਰੇ।
ਹੂੰ
ਮੈਨੂੰ ਤਾਂ ਐਂ ਲੱਗਦਾ ਵੀ ਜੇ ਕਿਸੇ ਨੇ ਕਰਨਾ ਤਾਂ ਬਰੀਡ ਤੇ ਹੀ ਕੰਮ ਕਰੋ, ਫਿਰ ਤਾਂ ਕਾਮਯਾਬ ਹੀ ਆ ਬੰਦਾ ਸਮਝ ਲਓ, ਨਹੀਂ ਤਾਂ ਫਿਰ ਟੱਕਰਾਂ ਹੀ ਨੇ ਜਿਹੜਾ ਕੁਛ ਮਰਜ਼ੀ, ਜਮਾਂ ਹੀ ਫਾਇਦਾ ਨਹੀਂ ਵੀਰੇ।
ਹੂੰ ਠੀਕ ਆ। ਯਾਨੀ ਕਿ ਉਹ ਦੇਸੀ ਰੱਖਣ ਦਾ ਕੋਈ ਫਾਇਦਾ ਨਹੀਂ ਹੈਗਾ ਦੇਖਿਆ ਜਾਵੇ ਤਾਂ।
ਫਿਰ ਤਾਂ ਉਹੀ ਆ, ਚਾਹੇ ਅਗਲਾ ਹੁਣ ਬੱਚੇ ਲੈਣ ਵੇਲੇ ਜਿਹੜੇ ਤਾਂ ਹੁਣ ਦਸ ਬਾਰਾਂ ਹਜ਼ਾਰ ਰੁਪਈਆ ਖਰਚ ਲੈਂਦੇ ਆ, ਉਹਨਾਂ ਦਾ ਤਾਂ ਫਿਰ ਪੰਜਾਹ ਸੱਠ ਹਜ਼ਾਰ ਵਾਲਾ ਬਣਦਾ।
ਹੂੰ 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 ਅੱਛਾ।
ਜਿਹੜੇ ਹੁਣ ਲੈ ਕੇ ਪੰਜ ਤਿੰਨ ਹਜ਼ਾਰ ਦਾ ਅਗਲਾ ਕਹਿੰਦਾ ਮੇਮਣਾ ਦੇ ਦਿਓ, ਚਾਰ ਹਜ਼ਾਰ ਦਾ ਦੇ ਦਿਓ, ਉਹਨੇ ਤਾਂ ਫਿਰ ਵੀਰੇ ਦਸ ਪੰਦਰਾਂ ਹਜ਼ਾਰ ਵਾਲੀ ਹੀ ਬਣਨਾ ਗੱਡੀ ਹੋ ਗਿਆ।
ਹੂੰ ਸਹੀ ਗੱਲ ਹੈਗੀ। ਬੱਚੇ ਸੀਗੇ ਆਪਣੇ ਕੋਲੇ ਨਾ, ਖਾਸੇ ਸੀਗੇ, ਉਹ ਵੇਚਤੇ ਸਾਰੇ ਜਾਂ ਫਿਰ ਕਿਵੇਂ ਨੇ?
ਹਾਂਜੀ ਵੀਰੇ, ਬਹੁਤ ਸੀਗੇ ਬੱਚੇ। ਹਾਂਜੀ ਹਾਂਜੀ, ਵੇਚਤੇ ਸੀਗੇ ਜੀ ਉਹ ਤਾਂ
ਕਿੰਨੇ ਕਿੰਨੇ ਰੁਪਏ ਨੂੰ ਨੇ ਜਿਹੜੇ ਬੱਚੇ ਵਗ ਗਏ ਸੀ ਉਦੋਂ?
ਵੀਰੇ ਵੀਹ ਵੀਹ ਹਜ਼ਾਰ ਤੱਕ ਵੀ ਬੱਚਾ, ਪੱਚੀ ਪੱਚੀ ਹਜ਼ਾਰ ਤੱਕ ਵੀ ਬੱਚਾ ਵੇਚਿਆ।
ਵੀਹ ਹਜ਼ਾਰ ਰੁਪਏ ਤੱਕ ਆ।
ਹਾਂਜੀ
ਇਹ ਕਾਰਨ ਕੀ ਹੈਗਾ? ਕਿਉਂਕਿ ਆਮ ਜੇ ਆਪਾਂ ਬੱਚੇ ਦੀ ਗੱਲਬਾਤ ਕਰੀਏ ਹੁੰਦਾ ਚਾਰ ਪੰਜ ਹਜ਼ਾਰ ਦੇ ਵਿੱਚ, ਆਪੇ ਆਪਾਂ ਇੰਨਾ ਕਿਵੇਂ?
ਹਾਂਜੀ ਵੀਰੇ। ਉਹ ਵੀਰੇ ਆਪਣੇ ਕੋਲੇ ਜਿਵੇਂ ਕਹਿ ਲਓ ਹੁਣ ਬਰੀਡ ਬਾਹਲੀ ਚੰਗੀ ਸੀ, ਜਿਵੇਂ ਲਾ ਲਓ ਕੰਨਾਂ ਦਾ ਹੋ ਗਿਆ, ਫੇਸ ਕੁਆਲਿਟੀ ਹੋ ਗਈ, ਜਾਣੀ ਦੇਖਣ ਨੂੰ ਅਗਲੇ ਨੂੰ ਜੇ ਕੋਈ ਅਣਜਾਣ ਬੰਦਾ ਵੀ ਦੇਖਦਾ ਸੀ ਉਹਨੂੰ ਵੀ ਪਤਾ ਲੱਗਦਾ ਸੀ ਵੀ ਕੋਈ ਚੀਜ਼ ਹੈਗੀ ਆ, ਤਾਂ ਹੀ ਉਹੋ ਜਿਹੀ ਚੀਜ਼ ਤੇ ਫਿਰ ਵੀਰੇ ਲੋਕ ਪੈਸੇ ਵੀ ਭਰ ਦਿੰਦੇ ਆ।
ਬੀੜ ਚੰਗੀ ਸੀ। ਹੂੰ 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 ਸਹੀ ਗੱਲ ਹੈ, ਪੈਸਾ ਵੀ ਲੱਗਦਾ, ਸਹੀ ਗੱਲ ਹੈਗੀ।
ਹੁਣ ਇੱਕ ਮੇਰੇ ਕੋਲੇ ਦੋ ਤਿੰਨ ਕੁ ਬੱਚੇ ਸੀਗੇ, ਬੱਕਰੀ ਦੇ ਮਗਰ ਹੀ ਆਏ ਸੀਗੇ, ਉਹ ਠੀਕ ਸੀਗੇ, ਉਹ ਜਾਣੀ ਦੀ ਅਸੀਂ ਰੋ ਪਿੱਟ ਕੇ ਵੇਚੇ।
ਹੂੰ ਹੂੰ ਠੀਕ ਹੈ। ਅੱਛਾ।
ਜਿਹੜੀ ਉਹ ਚੀਜ਼ ਹੁੰਦੀ ਆ ਜਿਵੇਂ ਨੋਰਮਲ ਨੇ, ਉਹਨਾਂ ਨੇ ਤਾਂ ਉਵੇਂ ਹੀ ਵੇਚਣ ਵਿਕਣਾ।
ਹੂੰ ਉਵੇਂ ਵੇਚਣਾ ਗਾ।
ਜੇ ਆਪਣੇ ਕੋਲੇ ਬਰੀਡ ਤਾਂ ਹੀ ਵੀਰੇ ਹੁਣ ਆਪਾਂ ਕੋਈ ਉਹੋ ਜਿਹਾ ਕੰਮ ਰੱਖਿਆ ਹੀ ਨਹੀਂ, ਇੱਕ ਵੀ ਬੱਚਾ ਉਹੋ ਜਿਹਾ ਰੱਖਿਆ ਹੀ ਨਹੀਂ, ਨਾ ਬੱਕਰੀ ਜਿਹੜੀ ਨੋਰਮਲ ਹੋਵੇ, ਵਧੀਆ ਹੀ ਰੱਖੀਆਂ ਨੇ ਸਾਰੀਆਂ, ਫਾਇਦਾ ਹੀ ਉਹਦੇ 'ਚ
ਹੂੰ ਸਹੀ ਗੱਲ ਆ, ਧੱਕੇ ਨਾਲ ਵਿਕਦੀ ਆ ਚੀਜ਼ ਆਟੋਮੈਟਿਕ ਵੀ ਦਿਓ ਯਾਰ।
ਵਿਕਦੀ ਆ। ਇਹ ਤਾਂ ਵੀਰੇ ਹੁਣ ਇਹਨਾਂ ਦੇ ਵਿੱਚ ਤਾਂ ਧੱਕੇ ਨਾਲ ਲੋਕ ਮੰਗਦੇ ਸਾਨੂੰ ਦੇ ਦਿਓ।
ਹੂੰ ਅੱਛਾ।
ਹਾਂਜੀ, ਮੈਂ ਕਿਹਾ ਵੀ ਮੈਂ ਤਾਂ ਹਲੇ ਆਪ ਇਕੱਠੀਆਂ ਕਰਨ ਲੱਗਿਆ ਹੋਇਆ ਵੀ ਕਿੱਥੋਂ ਦੇ ਦਈਏ।
ਸਹੀ ਸਹੀ ਗੱਲ ਹੈ।
ਹਾਂਜੀ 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 ਵੀਰੇ, ਵਧੀਆ ਕਰਾਂਗੇ ਜੀ।
ਵਧਾਉਣਾ ਕੰਮ ਆਪਾਂ ਹੁਣ। ਹਾਂ ਹਾਂ ਹੂੰ ਠੀਕ ਆ।
ਹਾਂਜੀ, ਹੋਰ ਵੀ ਵਧਾਵਾਂਗੇ ਜੀ। ਹਾਂਜੀ ਹਾਂਜੀ ਵੀਰੇ, ਹਾਂਜੀ ਹਾਂਜੀ ਵੀਰੇ, ਹਾਂਜੀ ਵੀਰੇ।
ਦਿਖਾਈਏ ਬੱਕਰੀਆਂ ਆਪਣਾ, ਨਾਲ ਨਾਲ ਗੱਲਾਂ ਬਾਤਾਂ ਕਰਾਂਗੇ। ਦਿਖਾਓ ਜੀ ਬੱਕਰੀਆਂ ਆਪਾਂ, ਕਿਹੜੀ ਫੜੋਗੇ ਦੱਸੋ?
ਹਾਂ ਫੜ
ਲੈ ਵੀ ਉਤਰੋ, ਦੇਖ ਸਕਦੇ ਹੋ ਬਈ ਨਾ ਤੁਹਾਨੂੰ ਇਹ ਵੀ ਮੈਨੂੰ ਲੱਗਦਾ ਇੱਕੋ ਹੀ ਲੱਗਦੀ ਨਾ ਬੱਕਰੀਆਂ ਇਹ।
ਆ ਜਾ ਹਰਿੰਦਰ ਫੜੀ। ਹਾਂਜੀ, ਇਹ ਵੀ ਡੱਬੀ ਆ। ਹਾਂਜੀ ਹਾਂਜੀ, ਬਸ ਇੱਕੋ ਜਿਹੀਆਂ ਹੀ ਨੇ ਜੀ ਇਹ।
ਇਹ ਰਹਿਣ ਦੋ, ਕੋਈ ਗੱਲ ਨਹੀਂ, ਇਹ ਰਹਿਣ ਦੋ, ਆਪਾਂ ਦਿਖਾਤੀ ਸੀਗੀ।
ਹਾਂਜੀ ਹਾਂਜੀ, ਇੱਕੋ ਜਿਹੀਆਂ ਹੀ ਨੇ।
ਇਹ ਮਿੱਤਰੋ ਦੇਖ ਸਕਦੇ ਹੋ, ਹੁਣ ਇਦਾਂ ਦੀਆਂ ਬੱਕਰੀਆਂ ਨੇ ਸਾਰੀਆਂ।
ਫੜ ਕੇ ਹੀ ਰੱਖ ਲੈਣੀ ਸੀ ਉਹ।
ਠੀਕ ਆ। ਆਹ ਫੜੀ ਵੀਰੇ ਆ ਬੱਕਰੀ।
ਹਾਂ ਕੋਈ ਆਹ ਫੜ ਲਾ। ਹਾਂ ਲੋਹੀ ਲਿਆ, ਲੋਹੀ ਲੋਹੀ ਲੋਹੀ।
ਹਾਂ, ਆਹ ਲੋਹੀ ਬੱਕਰੀ ਦਿਖਾਉਣਾ ਤੁਹਾਨੂੰ ਵੀ।
ਹਾਂ ਖੜ ਜਾ, ਮੈਂ ਫੜ।
ਇਹ ਬੱਕਰੀਆਂ ਕਿੰਨੀਆਂ ਵੇਚਣੀਆਂ ਹੁਣ ਆਪਾਂ, ਹੈਗੀ ਵੇਚਣ ਵਾਸਤੇ ਹੁਣ ਕੋਈ ਕਿ ਨਾ ਬਈ?
ਵੀਰੇ ਵੇਚਣ ਨੂੰ ਤਾਂ ਉੱਦਾਂ ਤਾਂ ਕੋਈ ਵੀ ਨਹੀਂ ਹੈਗੀ।
ਅੱਛਾ, ਉੱਦਾਂ ਕੋਈ ਨਹੀਂ ਹੈਗੀ, ਲੇਕਿਨ ਉਹ ਦੇ ਦੋਗੇ ਜੇ ਕੋਈ ਆਇਆ ਨਾ, ਸ਼ੌਂਕ ਹੀ ਆ।
ਹਾਂਜੀ ਹਾਂਜੀ ਵੀਰੇ, ਬਸ ਕੋਈ ਮਾੜਾ ਮੋਟਾ ਵੀਰੇ। ਹਾਂ, ਜਿਵੇਂ ਆਪਾਂ ਵੀ ਜਿਵੇਂ ਧੱਕੇ ਨਾਲ ਲੋਕਾਂ ਤੋਂ ਜਾ ਕੇ ਮੰਗ ਲੈਂਦੇ ਆ ਬਈ ਇੱਕ ਦੋ ਲੈ ਕੇ ਜਾਵਾਂਗੇ, ਉਵੇਂ ਜੇ ਕੋਈ ਹੁਣ ਵੀਰ ਭਰਾ ਆ ਜਾਂਦਾ ਵੀਰੇ ਦੇ ਵੀ ਜਾਵਾਂਗੇ।
ਹੂੰ, ਠੀਕ ਆ, ਠੀਕ ਆ ਜੀ। ਲੈ ਵੀ ਆ ਜਾਓ ਬਈ, ਧੱਕਾ ਕਰ ਲਿਓ ਫਿਰ ਤਾਂ ਮਿਲ ਜੂਗੀ, ਨਹੀਂ ਤੁਹਾਨੂੰ ਚੀਜ਼ ਨਹੀਂ ਮਿਲਦੀ ਹੈਗੀ।
<laughs> ਹਾਂਜੀ ਵੀਰੇ,
ਚੀਜ਼ਾਂ ਰੱਖੀਆਂ ਹੋਈਆਂ ਨੇ ਹੁਣ ਤਾਂ ਜਿਹੜੀ ਮੇਨ ਗੱਲ ਆ ਨਾ ਬਈ, ਚੀਜ਼ਾਂ ਰੱਖਾਂਗੇ ਤਾਂ ਅੱਗੇ ਵੀ ਚੀਜ਼ਾਂ ਹੀ ਆਉਣਗੀਆਂ ਨਾ।
ਬਿਲਕੁਲ ਵੀਰੇ। ਹਾਂਜੀ ਵੀਰੇ, ਬਿਲਕੁਲ ਵੀਰੇ।
ਦੇਖ ਸਕਦੇ ਹੋਗੇ ਚੰਗੀ ਆ ਬੱਕਰੀ, ਥਣ ਥੁਣ ਵੀ ਚੰਗੇ ਨੇ।
ਹਾਂਜੀ, ਹੁਣ ਤਾਂ ਜਿਵੇਂ ਲਾ ਲਓ ਚੋਈਆਂ ਹੋਈਆਂ ਕਰਕੇ ਆਪਾਂ ਹੁਣ ਲਾ ਲਓ ਦੋ ਤਿੰਨ ਤਿੰਨ ਘੰਟੇ ਪਹਿਲਾਂ।
ਹੂੰ, ਆਹ ਫੜਿਓ ਬਈ, ਆ ਭੂਰੀ ਜਿਹੀ ਬੱਕਰੀ ਲੈ ਵੀ ਉਧਰ ਦੀ ਫੜੀ ਆ ਬਈ ਕੋਈ
ਹਾਂਜੀ ਵੀਰੇ, ਲਿਆਉਣਾ, ਫੜ ਫੜ ਲੈ ਇੱਥੇ ਹੀ ਕੰਨ।
ਹੈ ਵੀ। ਆਹ ਰੰਗ ਵੀ ਚੰਗਾ ਹੁੰਦਾ ਨਾ।
ਹਾਂ ਲੈ।
ਤੇ ਵੀ ਆ ਖਵਾਉਣੇ ਕੀ ਆ ਬਈ ਆਪਾਂ ਨੂੰ, ਆਪਾਂ ਖਾਣ ਦੀ ਗੱਲਬਾਤ ਕਰੀ, ਕੀ ਕੀ ਇਹਦੇ ਵਿੱਚ ਇਹ ਜਿਹਾ?
ਇਹ ਵੀਰੇ ਛੋਲਿਆਂ ਦਾ ਛਿਲਕਾ ਹੋ ਗਿਆ ਜੀ, ਮੱਕੀ ਹੋ ਗਈ, ਕਣਕ ਹੋ ਗਈ, ਜੌਂ ਹੋ ਗਏ, ਸੋਇਆਬੀਨ ਹੋ ਗਈ।
ਠੀਕ ਹੈ, ਮੱਕੀ ਹੋ ਗਈ, ਆਹ ਸੋਇਆਬੀਨ ਲੱਗਦਾ, ਸੋਇਆਬੀਨ ਹੋ ਗਈ।
ਹਾਂਜੀ, ਸਾਰਾ ਬਸ ਮਿਕਸ ਹੀ ਆ ਵੀਰੇ।
ਇਹ ਵੀ ਦੇਖ ਸਕਦੇ ਹੋ, ਆਹ ਚੀਜ਼ਾਂ ਖਾਂਦੀਆਂ ਨੇ ਫੇਰ ਕਿਤੇ ਜਾ ਕੇ ਬਣਦੀ ਆ ਬੱਕਰੀ ਹਨਾ।
ਹਾਂਜੀ, ਸਹੀ ਗੱਲ ਆ ਜੀ, ਸਹੀ ਗੱਲ ਆ।
ਖੁਰਾਕ ਆਪਣੀ ਜ਼ਿਆਦਾ ਆ ਬਈ ਬੱਕਰੀਆਂ ਦੀ ਹਨਾ।
ਬਿਲਕੁਲ ਜੀ ਵੀਰੇ, ਇਹੀ ਆਈ ਵੀਰੇ, ਦਾਣਾ ਤਾਂ ਮੂਹਰੇ ਹੀ ਪਿਆ ਰਹਿੰਦਾ ਸਾਰੀ ਦੇ।
ਇਹ ਜੀ ਸਹੀ ਗੱਲ ਆ। ਇਹ ਜੀ ਇਹ ਕਿੰਨੇ ਕਿੰਨੇ ਦੰਦ ਹੋ ਗਈ?
ਇਹ ਵੀਰੇ ਇਹ ਅੱਠ ਦੰਦ ਦੀ ਹੋਊਗੀ ਜੀ।
ਇਹ ਕਿੰਨੇ ਸੂਏ ਲੈ ਲਓ ਜੀ ਇਹਦਾ?
ਇਹਨੇ ਦੋ ਸੂਏ ਦਿੱਤੇ ਆ ਜੀ, ਹੁਣ ਤੀਜੇ ਸੂਏ ਨੂੰ ਇਹ ਗੱਭਣ ਆ ਜੀ।
ਤੀਜੇ ਸੂਏ ਸੂ ਗਏ ਨਾ।
ਹਾਂਜੀ ਹਾਂਜੀ,
ਬੱਕਰੀ ਚੰਗੀ ਆ ਬਈ, ਹਾਈਟ ਦੀ ਗੱਲਬਾਤ ਕਰੀਏ ਲਗਭਗ ਉਨਤਾਲੀ ਚਾਲੀ ਇੰਚ ਦੀ ਬੱਕਰੀ ਹੈਗੀ ਹੈ ਨਾ।
ਚਲ ਜੇ ਹੋਊਗੀ ਵੀਰੇ ਆਰਾਮ ਨਾਲ ਹੋਊਗੀ ਜੀ।
ਸਹੀ ਗੱਲ ਹੈ ਜੀ।
ਹਾਂਜੀ
ਆਹ ਕਾਲੀ ਬੱਕਰੀ ਜੀ,
ਹਾਂਜੀ ਵੀਰੇ,
ਲੈ ਇਹ ਗੱਭਣ ਲੱਗਦੀ ਹੈ ਨਾ ਜੀ, ਕਿਵੇਂ ਕੀ ਗੱਲਬਾਤ ਆ?
ਹਾਂਜੀ ਵੀਰੇ, ਹਾਂਜੀ
ਲੈ ਵੀ ਨੱਕ ਨਕੌੜੇ ਦੀਆਂ ਵਧੀਆ ਨੇ ਬਈ ਸਾਰੀਆਂ ਬੱਕਰੀਆਂ ਟੋਟਲ ਹਨਾ, ਦੇਖ ਸਕਦੇ ਹੋਗੇ।
ਹਾਂਜੀ ਵੀਰੇ। ਇਹ ਵੀਰੇ ਫਸਟ ਟਾਈਮ ਲਈ ਗੱਭਣ ਆ।
ਅੱਛਾ
ਹਾਂ, ਇਹਨੇ ਪਹਿਲੀ ਵਾਰ ਹੀ ਬੱਚਾ ਦੇਣਾ।
ਠੀਕ ਹੈ ਜੀ।
ਹਾਂਜੀ
ਲੈ ਵੀ ਆਜੋ ਆਪਾਂ ਅੰਦਰ ਚੱਲਦੇ ਆਂਗੇ ਹੁਣ, ਤੇ ਨਾਲ ਨਾਲ ਬਈ ਤੁਹਾਨੂੰ ਆਪਾਂ ਦਿਖਾਉਂਦੇ ਆਂਗੇ।
ਹਾਂਜੀ ਹਾਂਜੀ, ਆਹ ਵੀ ਦੇਖ ਲਓ ਵੀਰੇ, ਆਹ ਦੇਖੋ, ਇਹ ਵੀ ਹੋਊ ਇਕਤਾਲੀ ਇੰਚ ਦੀ ਵੀਰੇ।
ਹੂੰ, ਆਰਾਮ ਨਾਲ ਆਰਾਮ ਨਾਲ।
ਹਾਂਜੀ ਵੀਰੇ, ਇਹ ਵੀਰੇ ਇਹਦੇ ਨਾ ਪੈਰ ਦੁਖਦੇ ਸੀਗੇ, ਇਹਦੇ ਪੈਰਾਂ 'ਚ ਪ੍ਰੋਬਲਮ ਆ ਗਈ ਸੀ।
ਇਹ ਲਿੱਸੀ ਜੀ ਕਿਵੇਂ ਹੋ ਰਹੀ ਹੈ ਬਈ? ਅੱਛਾ,
ਇਹਨੇ ਬੱਚੇ ਦਿੱਤੇ ਆ ਦੋ ਪੱਠਾਂ, ਬਹੁਤ ਜ਼ਿਆਦਾ ਸੋਹਣੀਆਂ ਪੱਠਾਂ ਨੇ।
ਹੂੰ, ਅੱਛਾ
ਛਪਾਰ ਦੇ ਮੇਲੇ ਤੇ ਢਾਈ ਲੱਖ ਰੁਪਈਆ ਲੱਗਿਆ ਸੀ ਇਹਦੇ ਤੇ, ਜਦੋਂ ਇਹ ਜਮਾ ਆਪਦੇ ਪੂਰੀ ਜਮਾ ਸੈੱਟ ਸੀ, ਇਹ ਜਮਾ ਠੀਕ ਠਾਕ ਸੀ।
ਅੱਛਾ, ਠੀਕ ਠੀਕ ਆ।
ਹੁਣ ਵੀ ਬਸ ਬਹੁਤ ਠੀਕ ਹੋ ਗਈ ਵੀਰੇ, ਪਹਿਲਾਂ ਨਾਲੋਂ ਬਹੁਤ ਠੀਕ ਆ ਹੁਣ ਤਾਂ ਵੀਰੇ।
ਹੁਣ ਹੋ ਜੂ ਠੀਕ ਮੈਨੂੰ ਲੱਗਦਾ ਨਾ।
ਬਸ ਹੁਣ ਤਾਂ ਐਨ ਭਰ ਜੂ, ਕਿਉਂਕਿ ਵੱਡਾ ਡੰਗਰ ਜਦੋਂ ਟੁੱਟ ਜਾਂਦਾ ਛੇਤੀ ਫਿਰ ਭਰਦਾ ਨਹੀਂ।
ਸਹੀ ਗੱਲ ਆ ਬਈ, ਭਰਦਾ ਨਹੀਂ, ਸਹੀ ਗੱਲ ਆ।
ਹਾਂਜੀ, ਹੁਣ ਭਰ ਜੂ।
ਬਾਕੀ ਹੋ ਜੂ ਸੈੱਟ ਹੌਲੀ ਕਰਕੇ ਨਾ।
ਹਾਂਜੀ ਵੀਰੇ, ਹਾਂਜੀ ਹਾਂਜੀ ਵੀਰੇ, ਨਹੀਂ ਬਹੁਤ ਠੀਕ ਆ ਹੁਣ ਤਾਂ ਪਹਿਲਾਂ ਨਾਲੋਂ ਵੀਰੇ।
ਲੈ ਵੀ ਆ ਜਾਓ ਬਈ, ਆਪਾਂ ਅੰਦਰ ਆ ਗਏ, ਦੇਖ ਸਕਦੇ ਹੋ ਨਾ। ਹੁਣ ਅੰਦਰ ਆਪਣੇ ਕੋਲੇ ਜਾਣੀ ਕਿ ਜਿਹੜੀਆਂ ਜ਼ਿਆਦਾ ਬੱਕਰੀਆਂ ਹੈਗੀਆਂ ਨੇ ਜੀ, ਉਹ ਜੈਡ ਬਲੈਕ ਨੇ ਜਾਂ ਫਿਰ ਲੋਹੀਆਂ ਨੇ।
ਲੋਈਆਂ ਨੇ ਹਾਂਜੀ, ਇਹ ਬਸ ਡੱਬੀਆਂ ਨੇ ਵੀਰੇ, ਕਾਲੀਆਂ ਡੱਬੀਆਂ ਤਿੰਨ ਚਾਰ।
ਹਾਂ ਜੀ, ਇਹ ਪੱਠ ਵੀਰੇ,
ਹਾਂਜੀ ਵੀਰੇ, ਦੇਖ ਲਓ ਤੁਸੀਂ।
ਪੱਠ ਦੇਖ ਸਕਦੇ ਹੋ ਕਿੰਨੀ ਸੋਹਣੀ ਆ ਬਈ ਨਾ, ਪਿਓਰ ਲੋਹੀ ਦੇ ਵਿੱਚ ਆ ਜਮਾਂ, ਕਿਤੇ ਡੱਬ ਵੀ ਨਹੀਂ ਹੈਗਾ।
ਹਾਂਜੀ ਵੀਰੇ, ਹਾਂਜੀ ਵੀਰੇ, ਹਾਂਜੀ, ਡੱਬ ਨਹੀਂ ਹੈਗਾ ਵੀਰੇ। ਹਾਂਜੀ
ਲੈ ਇਹ ਖੀਰੀ ਹੈ, ਦੁੱਗੀ ਹੋ ਗਈ ਹਨਾ।
ਨਾ ਦੋ ਦੁਗੀ। ਹਾਂਜੀ ਵੀਰੇ।
ਲੈ ਚਲੋ ਕੋਈ ਗੱਲ ਨਹੀਂ। ਲੈ ਵੀ ਆ ਜਾਓ ਬਾਈ। ਆਹ ਬੱਕਰਾ ਰੱਖ ਰਹੇ ਹੋ ਹੁਣ ਜੀ?
ਹਾਂਜੀ ਵੀਰੇ, ਇੱਕ ਇਹ ਆ ਜੀ, ਇੱਕ ਹੋਰ ਆ ਜੀ, ਦੋ ਨੇਗੇ, ਦੋ ਬੱਚੇ ਪਾਲ ਰਹੇ ਹਾਂ।
ਅੱਛਾ, ਦੋ ਬੱਕਰੇ ਰੱਖ ਰਹੇ ਹੋਗੇ।
ਹਾਂਜੀ ਹਾਂਜੀ ਵੀਰੇ, ਉਹ ਵੇਚਦੇ ਸੀਗੇ ਜੀ ਬਸ।
ਪਿਛਲੇ ਵਾਰ ਖੱਸੀ ਬੱਕਰੇ ਸੀ ਆਪਣੇ ਕੋਲੇ। ਅੱਛਾ, ਉਹ ਵੇਚਤੇ ਸੀਗੇ।
ਹਾਂਜੀ, ਇਹ ਵੀ ਖੀਰਾ ਹੀ ਆ ਜੀ ਹਲੇ ਬੱਚਾ।
ਠੀਕ, ਖੀਰਾ ਹੈ।
ਹਾਂਜੀ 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 ਵੀਰੇ।
ਲੈ ਵੀ ਬੱਕਰਾ ਦੇਖ ਸਕਦੇ ਹੋ ਬਾਈ, ਲੋਹਾ ਬੱਕਰਾ ਰੱਖ ਰਹੇ ਨੇ ਬਾਈ। ਕੰਨਾ ਕੁੰਨਾ ਪੱਖੋਂ ਪੂਰਾ ਵਧੀਆ ਹਨਾ ਜੀ। ਸਹੀ ਗੱਲ। ਛੱਡ ਦਿਓ, ਛੱਡ ਦਿਓ, ਛੱਡ ਦਿਓ। ਆ ਜਾ ਬਈ, ਅੱਗੇ ਆ ਜਾ। ਕੋਈ ਦਿੱਕਤ ਤਾਂ ਨਹੀਂ ਆ ਰਹੀ ਹੈਗੀ ਹੁਣ ਇਸ ਟਾਈਮ ਤੁਹਾਨੂੰ?
ਨਹੀਂ ਵੀਰੇ, ਦਿੱਕਤ ਤਾਂ ਕੋਈ ਨਹੀਂ ਜੀ।
ਠੀਕ ਹੈ ਜੀ।
ਹਾਂ ਦੇਖ ਲਓ ਜੀ, ਇਹ ਫੈੜ ਪਾਠੀ ਹੈ ਜੀ ਇਹ ਵੀ।
ਹੂੰ, ਅੱਛਾ ਜੀ।
ਆਹ ਦੇਖ ਲਓ ਕੰਨ ਕੁੰਨ,
ਕੰਨ ਕੁੰਨ ਚੰਗੇ ਨੇ। ਲੈ ਕੰਨ ਕੰਨ ਦਿਖਾ ਦਿਓ ਜੀ।
ਸ਼ਾਈਨ ਦੇਖੋ ਜੀ ਕਿੰਨੀ ਹੈ ਇਹਦੇ। ਹਾਂਜੀ, ਇਹਨੇ ਪਹਿਲੀ ਵਾਰੀ ਸੂਣਾ ਜੀ।
ਲੈ ਸਹੀ ਗੱਲ ਆ। ਕੋਈ ਦਵਾਈ ਬੂਟੀ ਕਿਹੜੀ ਚੱਲਦੀ ਹੁੰਦੀ ਇਹਨਾਂ ਦੀ? ਕੋਈ ਰੈਗੂਲਰ ਕੁਛ ਆਪਾਂ ਦਿੰਦੇ ਆ ਜਾਂ ਫਿਰ ਨਹੀਂ ਦਿੰਦੇ ਇਹਨਾਂ ਨੂੰ?
ਨਾ ਜੀ, ਉੱਦਾਂ ਤਾਂ ਕੋਈ ਨਹੀਂ ਹੈਗੀ, ਜਿਵੇਂ ਕਹਿ ਲਓ ਬਾਕੀ ਲੇਬਰ ਟੌਨਿਕ ਵਗੈਰਾ ਜਿਵੇਂ ਕਹਿ ਲਓ ਉਹ ਦੇ ਦਈਦੇ ਆ, ਹਫਤਾ ਹਫਤਾ ਚਲਾ ਦਿੰਦੇ ਆ, ਫਿਰ ਬੰਦ ਕਰ ਦਈਦੇ ਆ।
ਹੂੰ, ਅੱਛਾ,
ਉਹ ਜਿਹੀਆਂ ਚੀਜ਼ਾਂ ਚੱਲੀ ਜਾਂਦੀਆਂ ਨੇ।
ਠੀਕ ਆ, ਸਹੀ ਗੱਲ ਹੈ ਜੀ।
ਹਾਂਜੀ ਵੀਰੇ,
ਹੋਰ ਫੜ ਲਓ ਜੀ।
ਆਹ ਦੇਖੋ ਵੀਰੇ ਲੋਹੀ
ਲੈ ਵੀ ਕਾਹ ਕਿਲੋ ਜੀ। ਇਹ ਕਿਵੇਂ ਜੀ, ਫਸਟ ਟਾਈਮ ਹੈ ਵੀ?
ਦੇਖੋ ਵੀਰੇ। ਨਹੀਂ ਵੀਰੇ, ਫੈੜ ਹੀ ਹੈ ਤਾਂ।
ਫੈੜ ਹੀ ਆ। ਲੈ ਵੀ ਛੇ ਦੰਦ ਆ ਵੀ, ਫੈੜ ਆ ਗਈ, ਦੇਖ ਸਕਦੇ ਹੋ।
ਹਾਂਜੀ ਵੀਰੇ, ਛੇ ਦੰਦ ਆ ਜੀ ਇਹ। ਹਾਂਜੀ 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 ਵੀਰੇ,
ਕੰਨ ਕੁੰਨ ਚੰਗੇ ਨੇ। ਲੈ ਟੋਟਲੀ ਬੱਕਰੀਆਂ ਵੀ ਸਾਰੀ ਚੰਗੀਆਂ ਨੇ ਲਗਭਗ ਹਨਾ ਜੀ।
ਨੱਕ। ਹਾਂਜੀ ਵੀਰੇ, ਆ
ਦੇਖ ਸਕਦੇ ਹੋ, ਬਾਕੀ ਨਿਗਾਹ ਮਾਰ ਦਿਓ ਬਾਈ।
ਆਹ ਦੇਖੋ ਵੀਰੇ, ਇੱਕੋ ਜਿਹੀਆਂ ਹੀ ਨੇ ਜਿਵੇਂ ਕਹਿ ਲਓ ਸਾਰੀਆਂ।
ਬਾਈ ਦੇਖ ਸਕਦੇ ਹੋ ਸ਼ੌਕੀਨ ਆ ਬਾਈ, ਕਹਿੰਦਾ ਵੀ ਰੱਖਣੀਆਂ ਨੇ ਤਾਂ ਚੰਗੀਆਂ ਰੱਖਣੀਆਂ ਨੇ, ਦੂਜੀ ਰੱਖਣੀ ਨਹੀਂ ਹੈਗੀ।
ਦੇਖੋ ਜੀ, ਇਹਨੇ ਇੱਕ ਸੂਆ ਦਿੱਤਾ ਹੋਇਆ ਜੀ। ਹਾਂਜੀ ਹਾਂਜੀ ਵੀਰੇ, ਫਾਇਦਾ ਹੀ ਇਹਨਾਂ ਦਾ ਵੀਰੇ, ਜੇ ਆਪਾਂ ਕਹਿ ਦਈਏ ਵੀ ਦੂਜੀਆਂ ਦਾ ਫਾਇਦਾ ਹੀ ਨਹੀਂ ਕੋਈ।
ਸਹੀ ਗੱਲ ਆ, ਫਾਇਦਾ ਵੀ ਨਹੀਂ ਯਾਰ ਇਹਦਾ। ਫਾਇ ਹੂੰ ਸਹੀ ਗੱਲ ਹੈਗੀ।
ਹੁਣ ਸਾਰੀਆਂ ਇੱਕੋ ਜਿਹੀ ਫੇਸ ਨੇ, ਪਤਾ ਨਹੀਂ ਲੱਗਦਾ ਕਈ ਵਾਰ ਤਾਂ ਵੀ ਕਿਹੜੀ ਫੜ ਲਈ ਕਿਹੜੀ ਛੱਡ।
ਅੱਛਾ, ਇੱਕੋ ਜਿਹੀਆਂ ਹੋਈਆਂ ਪਈਆਂ ਨੇ ਸਾਰੀਆਂ।
ਹਾਂਜੀ
ਲੈ ਵੀ ਆ ਜਾਓ, ਇੱਧਰ ਆ ਜਾਓ ਬਾਈ ਹਨਾ।
ਹਾਂਜੀ
ਲੈ ਵੀ ਹੁਣ ਦੂਜੇ ਪਾਸੇ ਆ ਜਾਈਏ, ਦੇਖ ਸਕਦੇ ਹੋਗੇ। ਪਾਣੀ ਪੂਣੀ ਦਾ ਜੁਗਾੜ ਵਿੱਚ ਆ ਸਾਰਾ ਕੁਛ ਹਨਾ ਵੀਰੇ, ਸਾਰਾ ਕੁਝ ਜਿਹਦਾ ਵੀ ਜੀ ਕਰਦਾ ਵੀ ਆ ਕੇ ਪਾਣੀ ਪੀ ਲੈਂਦੀ ਹੈਗੀ।
ਹਾਂਜੀ ਵੀਰੇ, ਆਹ ਫੜੀ ਹਰਿੰਦਰ।
ਫੜੀ ਬਈ ਨਾਲ।
ਆਹ ਦੇਖੋ ਵੀਰੇ, ਲਓ ਤੀਜੀ ਵੀ ਇਹਦੇ ਨਾਲ ਦੀ ਹੋਈ ਆ।
ਸਹੀ ਗੱਲ ਹੈ ਜੀ। ਕੰਨ ਦੇਖੋ ਬਈ ਹਨਾ, ਮੂੰਹ ਦੇਖ ਲਓ ਬਈ, ਸਿੰਗ ਦੇਖ ਲਓ, ਸਾਰੇ ਇੱਕੋ ਜਿਹੀਆਂ ਬੱਕਰੀਆਂ ਲੈ ਕੇ ਆਏ ਨੇ ਬਈ, ਦੇਖ ਸਕਦੇ ਹੋ ਨਾ।
ਆਹ ਦੇਖ ਲਓ ਕੰਨ ਕੁੰਨ ਵੀਰੇ, ਸਾਰੀਆਂ ਇੱਕੋ ਜਿਹੀਆਂ ਨੇ। ਇਹ ਵੀ ਫੈੜ ਹੀ ਆ ਜੀ ਪੱਠ ਵੀ।
ਇਹ ਲੋਹੀ ਬੱਕਰੀ ਹੈਗੀ, ਸ਼ਾਈਨਿੰਗ ਬਹੁਤ ਆ ਬੱਕਰੀ ਦੇ ਵਿੱਚ ਹਨਾ।
ਹਾਂਜੀ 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 ਬਿਲਕੁਲ ਜੀ, ਫੈੜ ਹੀ ਆ ਜੀ ਇਹ ਵੀ।
ਕਿਵੇਂ ਆ ਜੀ ਇਹ, ਫੈੜ ਹੈ ਤਾਂ? ਫੈੜ ਹੈ ਤਾਂ।
ਹਾਂਜੀ ਹਾਂਜੀ, ਇਹ ਉਹਦੀ ਭੈਣ ਹੀ ਆ ਜੀ ਦੂਜੀ ਦੀ।
ਅੱਛਾ ਜੀ, ਠੀਕ ਆ।
ਹਾਂਜੀ
ਹੋਰ ਫੜ ਲਓ। ਖਾਣੇ ਉੱਪਰ ਲੱਗੀਆਂ ਪਈਆਂ ਨੇ ਹੁਣ ਤਾਂ।
ਹਾਂਜੀ, ਇਹ ਨਾਗਰੀ ਡੱਬੀ ਹੈ ਜੀ, ਇਹ ਵੀ ਚਾਰ ਦੰਦ ਹੀ ਆ ਹਾਲੇ।
ਇਹ ਨਾਗਰੀ ਡੱਬੀ ਆ ਗਈ, ਇਹ ਪਾਕਿਸਤਾਨੀ ਕਲਰ ਜਿਹਾ ਆ ਗਿਆ ਨਾ ਜੀ,
ਹਾਂ ਜੀ, ਇਹ ਵੀ ਆ ਕਲਾਹੀ ਵਾਲਿਆਂ ਤੋਂ ਹੀ ਲਈ ਹੈ ਜੀ ਆਪਾਂ।
ਕਲਾਈ ਵਾਲਿਆਂ ਦੇ ਲਈ ਹੈ।
ਹਾਂਜੀ
ਛੱਡ ਦੋ, ਛੱਡ ਦੋ, ਛੱਡ ਦੋ, ਛੱਡ ਦੋ।
ਹਾਂਜੀ ਹਾਂਜੀ, ਓਹੋ ਗਲਾ ਜਿਹਾ ਦੱਬਿਆ।
ਲੈ ਮਿੱਤਰੋ ਦੇਖ ਸਕਦੇ ਹੋ ਕਿ ਨਿਗਾਹ ਮਾਰ ਦਿਓ ਇੱਕ ਵਾਰ।
ਹਾਂਜੀ,
ਇਹ ਚੋਂ ਵੇਚਣ ਵਾਲੀ ਕਿਹੜੀ ਆਪਣੇ ਕੋਲੇ ਬੱਕਰੀ ਕੋਈ?
ਉਹ ਵੀ ਫੜ। ਉੱਦਾਂ ਤਾਂ ਵੀਰੇ ਵੇਚਣ ਵਾਲੀ ਤਾਂ ਕੋਈ ਨਹੀਂ ਹੈਗੀ, ਜਿਵੇਂ ਤੁਹਾਨੂੰ ਦੱਸਿਆ ਬਈ ਆਪਾਂ ਤਾਂ ਬਸ ਇਦਾਂ ਹੀ ਆ ਵੀ ਜੇ ਕੋਈ ਵੀਰ ਭਰਾ ਆਊਗਾ ਇੱਕ ਅੱਧੀ ਮਾਣ ਤਾਨ ਨਾਲ, ਉਹ ਤਾਂ ਉਵੇਂ ਤਾਂ ਕੋਈ ਵਿਕਾ ਨਹੀਂ।
ਹੂੰ, ਹਾਂ, ਅੱਛਾ, ਹੂੰ, ਠੀਕ ਆ। ਵਧਾਉਣ ਤੇ ਹੋ ਜਾਣਗੀਆਂ ਇਹ ਤਾਂ ਵੀ ਫਿਲਹਾਲ ਕੰਮ ਇਹ ਵਧਾਉਣਾ ਹਜੇ।
ਹਾਂਜੀ ਵੀਰੇ, ਹਲੇ ਤਾਂ। ਹਾਂਜੀ ਹਾਂਜੀ, ਪੱਠਾਂ ਪੁੱਠਾਂ ਦੇ ਦਾਂਗੇ ਜੀ ਛੋਟੀਆਂ।
ਪੱਠਾ ਪੁੱਠਾ ਦੇ ਦਾਂਗੇ। ਉਹ ਉਹ ਜੋ ਬੱਚੇ ਹੈਗੇ ਨੇ ਜਾਣੀ ਕਿ ਲੈ ਵੀ ਕੋਈ ਵੱਡੀ ਬੱਕਰੀ ਦਾ ਕੋਈ ਹੈ ਨਹੀਂ ਗੀ।
ਹਾਂਜੀ, ਉਧਰ ਹੈਗੇ ਨੇ। ਹਾਂਜੀ, ਬੱਚੇ ਦੇ ਦਾਂਗੇ ਜੀ। ਹੁਣ ਆਹ ਦੇਖੋ ਜੀ।
ਆਹ ਦੇਖ ਸਕਦੇ ਹੋ ਬਈ, ਇਹਦਾ ਨੱਕ ਬਹੁਤ ਆ ਨਾ ਵੀਰ, ਨੱਕ ਨੁੱਕ ਬਹੁਤ ਆ ਬਈ, ਨੱਕ ਨਕੌੜਾ ਦੇਖ ਸਕਦੇ ਹੋ, ਕੰਨ ਦੇਖ ਸਕਦੇ ਹੋ।
ਹਾਂਜੀ ਵੀਰੇ ਦੇਖੋ। ਹਾਂ ਜੀ, ਕੰਨ ਦੇਖ ਲਓ। ਹਾਂਜੀ,
ਚੰਗੀ ਬੱਕਰੀ ਹੈਗੀ ਤੇ ਸੈਂਤੀ ਅਠੱਤੀ ਇੰਚ ਦੀ ਬੱਕਰੀ ਹੋਊਗੀ, ਆਰਾਮ ਨਾਲ ਅਠੱਤੀ ਇੰਚ ਬੱਕਰੀ ਹੋਊਗੀ ਹਨਾ।
ਅਠੱਤੀ ਹੋਊ ਵੀਰੇ ਆਰਾਮ ਨਾਲ, ਅਠੱਤੀ ਤੋਂ ਪਲੱਸ ਹੀ ਹੋਊ। ਹਾਂਜੀ ਹਾਂਜੀ।
ਚੰਗੀ ਬੱਕਰੀ ਆ ਬਾਈ। ਇਹ ਤੋਂ ਕਿੰਨੇ ਸੂਏ ਲੈ ਲਏ ਜੀ?
ਇਹ ਤੋਂ ਵੀਰੇ ਪਹਿਲੇ ਹੀ ਸੂਈ ਸੂਈ ਹੋਈ ਹੈ ਇਹ।
ਪਹਿਲੇ ਸੂਏ ਸੂਈ ਹੈ ਇਹ, ਪਹਿਲੇ ਸੂਏ ਸੂਈ ਹੋਈ ਹੈਗੀ।
ਹਾਂਜੀ ਹਾਂਜੀ।
ਬਾਕੀ ਬਈ ਨਿਗਾਹ
ਇਹ ਸਾਰੀਆਂ ਚੜਾ ਕੇ ਹੀ ਆਸ ਲਵਾਈਆਂ ਹੋਈਆਂ ਨੇ, ਜਿਵੇਂ ਲਾ ਲਓ ਇਹਦਾ ਆਪਣੇ ਘਰ ਦੀ ਹੋਈ ਆ।
ਠੀਕ ਆ, ਠੀਕ ਆ।
ਹਾਂਜੀ,
ਹੋਰ ਫੜ ਲਓ, ਆਹ ਫੜ ਲਓ। ਆ
ਆਹ ਦੇਖੋ ਜੀ।
ਲੈ ਵੀ ਇਹ ਰੰਗ ਲੋਹਾ ਆ ਗਿਆ ਨਾ, ਇਹ ਪੱਕਾ ਲੋਹਾ, ਪੱਕਾ ਲੋਹਾ ਆ ਗਿਆ ਨਾ।
ਇਹ ਹਾਂਜੀ ਲੋਹਾ ਬੱਲਾ ਜਿਹਾ ਆ ਗਿਆ ਜੀ। ਹਾਂ, ਇਹ ਬੱਲੀ ਆ ਜੀ, ਬੱਲੀ ਦੇਖ ਲਓ।
ਲੈ ਵੀ ਨੱਕ ਦੇਖ ਸਕਦੇ ਹੋ ਬਈ ਇਹਦਾ ਕਿਵੇਂ ਹੈਗਾ, ਪੂਰਾ ਕੁੰਡਾ ਤੋਤੇ ਵਰਗਾ ਨੱਕ ਆ ਬਈ, ਤੋਤੇ ਹੀ ਆ।
ਹਾਂਜੀ, ਸਹੀ ਗੱਲ। ਇਹ ਵੀ ਫੈੜ ਹੀ ਆ ਜੀ, ਇਹ ਗੱਭਣ ਕਰਾਈ ਹੋਈ ਆ ਹੁਣ।
ਬਾਕੀ ਰਾਜੀ ਬਹੁਤ ਆ ਨਾ ਬੱਕਰੀ।
ਹਾਂਜੀ ਵੀਰੇ, ਇਹ ਗੱਭਣ ਆ ਜੀ ਹੁਣ।
ਠੀਕ ਆ, ਗੱਭਣ ਹੋ ਗਈ, ਗੱਭਣ ਹੋ ਗਈ।
ਹਾਂਜੀ ਹਾਂਜੀ, ਇਹ ਗੱਭਣ ਹੋ ਗਈ। ਹਾਂਜੀ ਹਾਂਜੀ
ਠੀਕ ਆ ਜੀ। ਲੈ ਵੀ ਆ ਜਾਓ ਹੁਣ ਉਧਰ ਬੱਚੇ ਦਿਖਾਉਣਾ ਤੁਹਾਨੂੰ ਬਈ। ਦੇਖ ਸਕਦੇ ਹੋਗੇ ਬੱਚੇ ਕਾਫੀ ਨੇ ਤੇ ਬੱਚਿਆਂ ਦੀ ਕੁਆਲਿਟੀ ਦਿਖਾਉਣਾ ਤੁਹਾਨੂੰ। ਆ ਜਾਓ ਬਈ, ਬਣੇ ਰਹੋ।
ਹਾਂਜੀ
ਲੈ ਵੀ ਮਿੱਤਰੋ ਆ ਜਾਓ, ਹੁਣ ਤੁਹਾਨੂੰ ਦਿਖਾਉਣ ਹੈਗੇ ਜੀ ਬੱਚੇ, ਕਿਉਂਕਿ ਬਾਈ ਜੀ ਸਾਰੀਆਂ ਬੱਕਰੀਆਂ ਚੰਗੀਆਂ ਨੇ ਤੇ ਬੱਚੇ ਵੀ ਚੰਗੇ ਆਉਣਗੇ ਨਾ ਬਾਈ ਜੀ। ਆਪਾਂ ਚੰਗੀਆਂ ਬੱਕਰੀਆਂ ਰੱਖਾਂਗੇ, ਪ੍ਰੋਡਕਸ਼ਨ ਵੀ ਬਾਈ ਉਹੀ ਜੀ ਆਊਗੀ।
ਹਾਂਜੀ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਸਹੀ ਗੱਲ ਹੈ ਜੀ।
ਦੱਸੋ ਬਾਈ ਬੱਚਿਆਂ ਬਾਰੇ ਜੀ।
ਆਹ ਦੇਖ ਲਓ ਵੀਰੇ।
ਆਹ ਬੱਚਾ ਦੇਖ, ਦੇਖ ਯਾਰ, ਇਹ ਵੀ ਮਿੱਤਰੋ ਬੱਚਾ ਦੇਖ ਤੂੰ, ਕੰਨ ਦਿਖਾ ਦੇ ਬੱਚੇ ਦੇ।
ਹਾਂਜੀ,
ਇਹ ਕਿੰਨੇ ਟਾਈਮ ਦਾ ਬੱਚਾ ਹੋ ਗਿਆ ਵੀਰ?
ਇਹ ਵੀਰੇ ਹੋਊਗਾ ਜੀ ਡੇਢ ਕੁ ਮਹੀਨੇ ਦਾ ਜੀ।
ਕੰਨ ਕੁੰਨ ਬਹੁਤ ਆ ਨਾ ਬੱਚੇ ਦਾ ਹੁਣੀ ਤੋਂ, ਦੇਖ ਸਕਦੇ ਬਈ।
ਹਾਂ ਜੀ, ਹਾਂਜੀ ਵੀਰੇ,
ਰੰਗ ਦੇ ਉੱਪਰ ਨਾ ਜਾਏ ਪਰ ਬੱਚਾ ਚੰਗਾ ਗਾ।
ਬਿਲਕੁਲ ਜੀ।
ਦੇਖੋ ਬਾਈ, ਉਧਰ ਮਾਰ ਬੱਬੂ ਕੈਮ।
ਆਹ ਦੇਖ ਲਓ ਵੀਰੇ, ਨਾਗਰੇ ਡੱਬੇ। ਆਹ ਲਓ ਜੀ, ਆਹ ਵੀ ਦੇਖ ਲਓ।
ਲੈ ਮਿੱਤਰੋ ਆ ਵੀ ਦਿਖਾ ਦੇ ਬੱਚਾ, ਮੂੰਹ ਦਿਖਾ ਦੇ ਬੱਚੇ ਦਾ।
ਹਾਂਜੀ
ਦੇਖ ਇਹ ਜੋੜੀ ਗੱਲ ਮੈਨੂੰ ਲੱਗਦਾ ਇਹ।
ਹਾਂਜੀ, ਪੱਠੇ ਹੀ ਨੇ ਇਹ।
ਦੱਸਿਆ ਪੱਠਾਂ ਦੀ ਜੋੜੀ ਹੈਗੀ ਇਹ ਵੀ, ਪੱਠਾਂ ਦੀ ਜੋੜੀ ਹੈਗੀ।
ਹਾਂਜੀ, ਪੱਠਿਆਂ ਦੀ। ਹਾਂਜੀ,
ਕੰਨ ਕੁੰਨ ਦੇਖ ਸਕਦੇ ਹੋ ਬੱਚਿਆਂ ਦੇ।
ਉਹ ਹਰਿੰਦਰ ਲਿਆਈ ਡੱਬੀ। ਆਹ ਦੇਖ ਲਓ ਜੀ।
ਟੋਟਲੀ ਬਾਈ ਜਿੰਨੇ ਮਰਜ਼ੀ ਫੜ ਲਓ, ਸਾਰੇ ਬੱਚਿਆਂ ਦੇ ਬਾਈ ਉਹੀ ਜਿਹੇ ਮੂੰਹ ਨੇ, ਦੇਖ ਸਕਦੇ ਹੋ।
ਹਾਂ, ਆਹ ਡੱਬੀ, ਆਹ ਦੇਖ ਲਓ। ਹਾਂਜੀ, ਨੱਕ ਨਕੌੜਾ ਇਹਦਾ ਵੀ ਦਿਖਾ ਦੇ। ਹਾਂ, ਆਹ ਦੇਖ ਲਓ ਜੀ, ਉਧਰ ਆ ਗਈ। ਇਹ ਵੀ ਜੋੜੀ ਆ ਜੀ ਪੱਠਾਂ ਦੀ।
ਇੱਧਰ ਦਿਖਾ ਦੇ ਬਾਈ। ਅੱਛਾ ਇਹ ਜੋੜੀ ਆ ਪੱਠਾਂ ਦੀ ਹੈਂ।
ਦੇਖ ਲਓ, ਇਹ ਚਿੱਟੀਆਂ ਦੀ ਹੈ ਜੀ।
ਠੀਕ ਆ, ਪੱਠਾਂ ਬਹੁਤ ਨੇ ਆਪਣੇ ਕੋਲੇ ਵਿੱਚ ਹੈਂ।
ਪੱਠਾਂ ਹੀ ਨੇ ਜੀ ਜ਼ਿਆਦੇ, ਬੱਕਰੇ ਘੱਟ ਨੇ ਜੀ।
ਇਹ ਕਿਵੇਂ ਬਾਈ, ਕਾਰਨ ਕੀ ਹੈ?
ਬਸ ਵੀਰੇ ਜਿਵੇਂ ਕਹ ਲਓ ਬਰੀਡਰ ਦਾ ਹੀ ਹੁੰਦਾ, ਜਿਵੇਂ ਕਹ ਲਓ ਕਈ ਪੱਠਾਂ ਜ਼ਿਆਦਾ ਸੂ ਜਾਂਦਾ।
ਅੱਛਾ ਪੱਠਾਂ ਵੱਧ ਨੇ ਆਪਣੇ ਕੋਲ ਹੈਂ।
ਹਾਂਜੀ, ਪੱਠਾਂ ਜ਼ਿਆਦੇ ਨੇ। ਹਾਂਜੀ ਹਾਂਜੀ, ਪਹਿਲਾਂ ਸੀਗੇ ਛੇ ਸੱਤ ਬੱਕਰੇ ਵੀ ਉਦੋਂ, ਪੱਠਾਂ ਉਹ ਪਹਿਲਾਂ ਵਾਲੀਆਂ ਲੈ ਗਏ ਜੀ ਸਾਰੇ, ਜਿਵੇਂ ਕਹ ਲਓ।
ਠੀਕ ਆ ਜੀ, ਹੋਰ ਦਿਖਾ। ਹੂੰ ਠੀਕ ਆ।
ਹਾਂਜੀ ਹਾਂਜੀ, ਇਹ ਵੀ ਪੱਠ ਹੀ ਹੈ ਜੀ।
ਆ ਆਹ ਦੇਖ, ਇਹ ਕੀ ਹੈ ਜੀ? ਇਹ ਵੀ ਪੱਠ ਹੈਗੀ।
ਹਾਂਜੀ, ਬੱਕਰਾ ਵੀ ਦਿਖਾ ਦਿੰਦੇ ਆ ਤੁਹਾਨੂੰ।
ਬੱਬੂ ਦਿਖਾ ਬਾਈ, ਲੈ ਵੀ ਦਿਖਾ ਦੇ ਬਾਈ। ਦੇਖੋ ਕੰਨ ਕੁੰਨ ਦੇਖ ਸਕਦੇ ਹੋ ਹੁਣੀ ਤੋਂ, ਬਹੁਤ ਚੰਗੇ ਕੰਨ ਨੇ।
ਹਾਂਜੀ, ਆਹ ਦੇਖੋ ਵੀਰੇ ਕੰਨ ਤਾਂ ਲਓ,
ਹਾਂ ਲੈ ਲੈ ਵੀ ਕੰਨ ਦੇਖ ਲਓ, ਦਿਖਾ ਦੇ ਕੰਨ।
ਲਓ ਜੀ ਕੰਨ ਦੇਖ ਲਓ।
ਆ ਆ ਫੜੀ ਬਾਈ ਇੱਧਰ ਮਾੜਾ ਜਿਹਾ।
ਹਾਂਜੀ ਹਾਂਜੀ,
ਲੈ ਵੀ ਕੰਨ ਦੇਖੋ, ਦੇਖ ਐ ਵੀ ਹੁਣੀ ਤੋਂ ਕੰਨ ਇੰਨੇ ਨੇ, ਜਾਊਗਾ ਲਗਭਗ ਵੀਹ ਇੰਚ ਦੇ ਨੇੜੇ ਕੰਨ ਇਹਦਾ।
ਇਹ ਸਹੀ ਗੱਲ ਹੈ। ਆਹ ਦੇਖ ਲਓ ਜੀ, ਲਓ ਕੰਨ ਤਾਂ ਲਓ, ਇਹਦਾ ਵੀ ਦੇਖ ਲਓ।
ਹੂੰ ਇਹ ਵੀ ਜਿਹੜੇ ਕਹਿੰਦੇ ਵੀ ਕੰਨ ਕੰਨ ਕੰਨ, ਤਾਂ ਆਹ ਦੇਖੋ ਕੰਨ ਦੇਖੋ ਬਾਈ।
ਆਹ ਲਓ ਜੀ,
ਇਹ ਕੀ ਹੈ ਜੀ? ਇਹ ਪੱਠਾ, ਇਹ ਵੀ ਪੱਠ ਹੀ ਹੈ, ਲਗਭਗ ਸਾਰੀਆਂ ਹੀ ਪੱਠਾਂ ਨੇ।
ਸਹੀ ਹੈ, ਇਹ ਵੀ ਪੱਠ ਹੀ ਹੈ ਜੀ। ਹਾਂਜੀ,
ਤੇ ਮਾਮਾ ਉਰੀ ਨੇ ਇਹਨਾਂ ਦੀਆਂ ਸਾਰੀਆਂ ਵਿੱਚ ਨੇ?
ਹਾਂਜੀ, ਆਹ ਦੇ ਵਿੱਚ ਹੀ ਨੇ ਜੀ ਸਾਰੀਆਂ।
ਅੱਛਾ, ਸਾਰੀ ਮਾਮਾ ਇਹਨਾਂ ਦੇ ਵਿੱਚ ਨੇ।
ਹਾਂਜੀ ਹਾਂਜੀ ਹਾਂਜੀ।
ਕਿੰਨੇ ਕਿੰਨੇ ਟਾਈਮ ਦੇ ਬੱਚੇ ਹੋ ਗਏ ਜੀ?
ਇਹ ਜੀ ਵਿੱਚ ਵਿੱਚ ਚਾਰ ਚਾਰ ਕੁ ਮਹੀਨਿਆਂ ਦੀਆਂ ਨੇ, ਵੱਡੀਆਂ ਨੇ ਜੀ ਜਿਹੜੀਆਂ ਸਾਢੇ ਚਾਰ ਚਾਰ ਦੀਆਂ, ਬਾਕੀ ਡੇਢ ਤੋਂ ਦੋ ਦੋ ਮਹੀਨਿਆਂ ਦੇ ਨੇ ਜੀ ਵਿੱਚ।
ਹਾਂਜੀ, ਠੀਕ ਆ, ਠੀਕ ਆ।
ਹਾਂਜੀ।
ਇਹ ਖਵਾਉਣੇ ਕੀ ਆ ਵੀਰੇ ਇਹਨਾਂ ਨੂੰ ਜੀ ਆਪਾਂ?
ਬਸ ਛੋਲਿਆਂ ਦਾ ਛਿਲਕਾ ਹੋ ਗਿਆ ਜੀ, ਸੋਇਆਬੀਨ ਦਾ ਛਿਲਕਾ ਹੋ ਗਿਆ।
ਲੈ ਵੀ ਆਹ ਪੈਂਦਾ ਇਹਨੂੰ, ਦੇਖ ਸਕਦੇ ਹੋ ਨਾ, ਇਹ ਤੁਹਾਨੂੰ ਆਪਾਂ ਦਿਖਾ ਦਈਏ ਬਈ।
ਹਾਂਜੀ ਹਾਂਜੀ
ਲੈ ਸੋਇਆਬੀਨ ਤੇ ਛੋਲਿਆਂ ਦਾ ਛਿਲਕਾ ਪੈਂਦਾ ਇਹਨਾਂ ਨੂੰ ਨਾ ਬਈ, ਦੇਖ ਸਕਦੇ ਹੋ।
ਹਾਂਜੀ। ਹੁਣ ਸੋਇਆਬੀਨ ਵੀ ਕਈ ਤਰ੍ਹਾਂ ਦੀ ਆਉਂਦੀ ਹੈ, ਕੋਈ ਦੋ ਹਜ਼ਾਰ ਨੂੰ ਵੀ ਆਉਂਦੀ ਹੈ, ਤਿੰਨ ਹਜ਼ਾਰ ਬੱਤੀ ਸੌ ਰੁਪਏ ਨੂੰ ਕੁਆਂਟਲ ਆ ਜੀ।
ਇਹ ਕਿਵੇਂ ਕਾਰਨ ਕਿਵੇਂ ਹੋਈ?
ਇਹ ਬਸ ਕੁਆਲਿਟੀ ਦਾ ਫਰਕ ਪੈਂਦਾ ਜੀ। ਹੁਣ ਅਗਲਾ ਕਹਿ ਦਿੰਦਾ ਵੀ ਅਸੀਂ ਵੀ ਸੋਇਆਬੀਨ ਪਾਉਂਦੇ ਹਾਂ, ਗੱਲ ਨਹੀਂ ਬਣਦੀ, ਉਹ ਫਿਰ ਚੂਰਾ ਜਿਹਾ ਹੁੰਦਾ ਜੀ, ਉਹ ਗੱਲ ਨਹੀਂ ਬਣਦੀ।
ਕੁਆਲਿਟੀ ਦਾ ਫਰਕ ਪੈਂਦਾ। ਠੀਕ ਆ, ਯਾਨੀ ਵਧੀਆ ਚ ਪਾਉਣਾ ਹੈ, ਵਧੀਆ ਰਿਜ਼ਲਟ ਆਉਂਦਾ ਇਹਦਾ ਬੱਚਿਆਂ ਨੂੰ।
ਹਾਂਜੀ, ਇਹ ਪੂਰਾ ਵਧੀਆ ਜੀ। ਹਾਂਜੀ ਹਾਂਜੀ ਵੀਰੇ, ਬਹੁਤ ਵਧੀਆ ਵੀਰੇ। ਆਹ ਦੇਖ ਲਓ, ਤੁਹਾਡੇ ਸਾਹਮਣੇ ਹੀ ਨੇ ਬੱਚੇ ਜੀ, ਦੇਖ ਲਓ।
ਹੂੰ, ਸਹੀ ਗੱਲ ਆ ਬਈ।
ਹਾਂਜੀ,
ਇਹ 'ਚ ਵੇਚਣ ਵਾਲੇ ਕਿੰਨੇ ਨੇ ਜੀ?
ਇਹਦੇ ਵਿੱਚੋਂ ਦੇ ਦਾਂਗੇ ਜੀ ਪੱਠਾਂ, ਕੋਈ ਗੱਲ ਨਹੀਂ, ਸੱਤ ਅੱਠ ਪੱਠਾਂ ਦੇ ਦਾਂਗੇ।
ਅੱਛਾ, ਲੈ ਵੀ ਮਿੱਤਰੋ, ਚੰਗੀਆਂ ਪੱਠਾਂ ਨੇ।
ਹਾਂਜੀ
ਜੇ ਕੋਈ ਵੀ ਮੇਰਾ ਬਾਈ ਇਹਦੇ ਵਿੱਚੋਂ ਪੱਠਾਂ ਲੈਣੀਆਂ ਚਾਹੁੰਦਾ ਹੋਵੇ, ਸੱਤ ਅੱਠ ਹੈਗੀਆਂ ਨੇ ਬਾਈ, ਤੁਸੀਂ ਪੱਠਾਂ ਲੈ ਸਕਦੇ ਹੋ ਨਾ, ਚੰਗੀਆਂ ਪੱਠਾਂ ਨੇ ਬਾਈ।
ਹਾਂਜੀ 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 ਵੀਰੇ।
ਬਾਕੀ ਨਿਗਾਹ ਮਾਰਦੇ ਬੱਬੂ, ਚਾਰੇ ਪਾਸੇ ਦੇਖ ਸਕਦੇ ਹੋ ਨਾ, ਸਾਰੇ ਬੱਚੇ ਹੀ ਚੰਗੇ ਨੇ ਲਗਭਗ, ਕਿਉਂਕਿ ਬਾਈ ਬਰੀਡਰ ਚੰਗਾ ਪਿਆ ਹੋਇਆ ਨਾ।
ਹਾਂਜੀ, ਬਿਲਕੁਲ ਜੀ, ਬਿਲਕੁਲ। ਬਰੀਡਰ ਚੰਗਾ ਜੀ। ਹਾਂਜੀ, ਫਿਰ ਰਿਜ਼ਲਟ ਤਾਂ ਚੰਗਾ ਹੀ ਆਉਣਾ ਵੀਰੇ।
ਹਾਂਜੀ, ਚੰਗਾ ਹੀ ਰਿਜ਼ਲਟ ਆਊਗਾ, ਸਹੀ ਗੱਲ ਹੈ।
ਹਾਂਜੀ, ਬਿਲਕੁਲ ਜੀ।
ਬਰੀਡਰ ਕਿੱਥੇ ਵਾਲੇ ਪਏ ਹੋਏ ਨੇ, ਆਪਾਂ ਮਾੜਾ ਦੱਸ ਦਈਏ ਨਾ ਉਹਦਾ।
ਬਰੀਡਰ ਵੀਰੇ ਇੱਕ ਤਾਂ ਆਪਣੇ ਪਿੰਡ ਤੋਂ ਡਾਕਟਰ ਹੋਣੀ ਨੇ ਜਿਹੜੇ ਧਲੇਰ ਵਾਲੇ, ਉਹਨਾਂ ਤੋਂ ਹਾਂਜੀ ਆਪਾਂ ਬੱਕਰਾ ਲਿਆਂਦਾ ਜੈਡ ਬਲੈਕ, ਉਹਨਾਂ ਕੋਲੇ ਲੋਹਾ ਵੀ ਬੱਕਰਾ ਹੈਗਾ ਉਹਨਾਂ ਕੋਲੇ, ਬੱਗੇ ਉਹਨਾਂ ਕੋਲੇ ਬਹੁਤ ਵਧੀਆ ਕੰਮ ਕਰਦੇ ਆ ਵੀਰੇ ਉਹ ਵੀ, ਜਿਵੇਂ ਕਹਿ ਲਓ ਉਹਨਾਂ ਦੇ ਬਹੁਤ ਸਪੋਰਟ ਕਰੀ ਆ ਆਪਣੀ।
ਧਲੇ ਡਾਕਟਰ, ਠੀਕ ਆ, ਠੀਕ। ਬੱਗੇ ਬਾਈ ਦਾ, ਹਾਂ ਠੀਕ ਹੈ ਜੀ, ਸਹੀ ਗੱਲ, ਜ਼ਰੂਰੀ ਵੀ ਹੈ ਜੀ।
ਤੇ ਹਾਂਜੀ ਵੀਰੇ, ਤੇ ਬਾਕੀ ਅਕਲਾਹੀ ਵਾਲੇ ਨੇ, ਉਹਨਾਂ ਨੇ ਵੀ ਆਪਣੀ ਬਹੁਤ ਸਪੋਰਟ ਕਰੀ ਆ।
ਹਾਂਜੀ, ਹੋਰ ਜੀ? ਇਕਲਾਹੀ ਵਾਲੇ
ਸਿਕੰਦਰਪੁਰੇ ਵਾਲੇ ਜਿਵੇਂ ਸਵਰਨੇ ਹੋਣੀ, ਹੁਣ ਜਿਹਦਾ ਨਾਮ ਲਵਾਂਗੇ ਫਿਰ ਤਾਂ ਬਹੁਤ ਬੰਦੇ ਨੇ ਆਪਣਾ, ਸਾਰਿਆਂ ਨੇ ਸਾਥ ਦਿੱਤਾ।
ਸਾਰਿਆਂ ਨਾਲ ਹੀ ਸਾਥ ਦਿੰਦਾ, ਸਹੀ ਗੱਲ ਆ ਵੀ ਸਾਰਿਆਂ ਕੋਲੇ ਬਾਈ ਚੰਗੀਆਂ ਚੰਗੀਆਂ ਬੱਕਰੀਆਂ ਨੇ ਤੇ ਚੰਗੇ ਚੰਗੇ ਬੱਕਰੇ ਨੇ।
ਹਾਂਜੀ ਹਾਂਜੀ ਬਿਲਕੁਲ ਜੀ। ਚੰਗੀਆਂ ਬੱਕਰੀਆਂ ਨੇ, ਚੰਗੇ ਚੰਗੇ ਹੀ ਬੱਕਰੇ ਨੇ। ਹਾਂਜੀ ਹਾਂਜੀ, ਜਿਵੇਂ ਲਾ ਲਓ ਵੀ ਬਸ ਉਹਨਾਂ ਦੇ ਬਰੀਡਰ ਨੇਗੇ ਤੇ ਉਹਨਾਂ ਕੋਲੇ ਚੰਗੇ ਹੀ ਬੱਕਰੀਆਂ ਰੱਖੀਆਂ ਹੋਈਆਂ ਨੇ, ਫਿਰ ਮਗਰ ਵੀ ਬੱਚੇ ਆ ਗਏ ਸੀ ਬੱਕਰੀਆਂ ਦੇ, ਉਵੇਂ ਵਧੀਆ ਨੇਗੇ।
ਹਾਂ, ਉਹ ਉੱਥੋਂ ਆਏ ਹੋਏ ਨੇ ਬੱਚੇ ਸਾਰੇ, ਦੇਖਿਆ ਜਾਵੇ ਤਾਂ। ਹੂੰ, ਠੀਕ ਆ,
ਤੇ ਬਾਕੀ ਆਪਾਂ ਆਪਦੇ ਘਰੇ ਲਿਆ ਕੇ ਬਰੀਡਰ ਤੋਂ ਕ੍ਰੋਸ ਕਰਾਈਆਂ ਸੀ ਜਿਹੜੀਆਂ ਬੱਕਰੀਆਂ, ਉਹਨਾਂ ਦੇ ਬੱਚੇ ਜਿਵੇਂ ਛੋਟੇ ਨੇ ਜਿਹੜੇ, ਸਾਰਿਆਂ ਨੇ ਆਪਣਾ।
ਠੀਕ ਆ। ਇਹ ਬਣਨਗੇ ਬਾਈ, ਗਾਰੰਟੀ ਨਾਲ ਬਣਨਗੇ।
ਵੀਰੇ ਦੇਖ ਲਓ, ਹੁਣ ਤੁਸੀਂ ਹਰ ਰੋਜ਼ ਘੁੰਮਦੇ ਹੋ, ਤੁਹਾਨੂੰ ਵੀ ਪਤਾ ਵੀ ਚੀਜ਼ ਕਿਹੋ ਜਿਹੀ ਆ ਨਾ ਜੀ।
ਸਹੀ ਗੱਲ, ਹਾਂ ਸਹੀ ਗੱਲ ਆ ਬਈ,
ਉਹਨੂੰ ਹੀ ਕਿਹਾ ਜਾਂਦਾ, ਧੱਕੇ ਨਾਲ ਤਾਂ ਤਾਰੀਫ ਵੀ ਨਹੀਂ ਹੁੰਦੀ ਚੀਜ਼ ਦੀ, ਕਿ ਨਹੀਂ ਵੀਰੇ?
ਸਹੀ ਗੱਲ, ਸਹੀ ਗੱਲ ਆ ਬਈ, ਕਿਉਂਕਿ ਬਈ ਚੀਜ਼ ਆ ਕਿ ਚੰਗੀ, ਠੀਕ ਹੈ ਜੀ।
ਹਾਂਜੀ ਵੀਰੇ, ਬਿਲਕੁਲ ਵੀਰੇ।
ਬਾਕੀ ਬਈ ਬੰਦੇ ਉੱਪਰ ਡਿਪੈਂਡ ਕਰਦਾ ਵੀ ਬੰਦਾ ਕਿਵੇਂ ਰੱਖ ਰਿਹਾ।
ਬਾਕੀ ਵੀਰੇ ਬੰਦੇ ਦਾ ਵੀ ਜੇ ਹੁਣ ਗਾਹਾਂ ਕੱਲ ਨੂੰ ਜਾ ਕੇ ਸਾਂਭਣਾ ਹੀ ਨਹੀਂ ਹੈਗਾ, ਫਿਰ ਤਾਂ ਕੀ ਗੱਲ ਬਣਨੀ ਆ।
ਹੂੰ, ਫੇਰ ਤਾਂ ਕੋਈ ਚੱਕਰ, ਹਾਂ
ਹਾਂਜੀ, ਫਿਰ ਤਾਂ ਚਾਹੇ ਜਿਹੋ ਜਿਹੀ ਮਰਜ਼ੀ ਲੈ ਆਉਣ, ਫਿਰ ਵੀ ਨਹੀਂ।
ਸਹੀ ਗੱਲ ਹੈ।
ਬਾਕੀ ਜੇ ਆਪਾਂ ਸਾਂਭਾਂਗੇ ਫਿਰ ਗੱਲ ਬਣ ਜਾਂਦੀ ਹੈ ਵੀਰੇ।
ਹੂੰ, ਫੇਰ ਗੱਲ ਬਣਦੀ ਆ।
ਹਾਂਜੀ ਹਾਂਜੀ, ਆਹ ਬੱਕਰਾ ਰੱਖਿਆ ਹੋਇਆ ਵੀਰੇ, ਆਹ ਲੋਹਾ ਵੀਰੇ, ਦੇਖੋ ਬੱਚਾ ਇਹ ਆਪਾਂ।
ਚਲੋ ਠੀਕ ਆ ਹਰਮੀਤ ਬਾਈ। ਕਿਹੜਾ ਬੱਕਰਾ? ਅੱਛਾ, ਇਹ ਰੱਖਿਆ ਹੋਣਾ।
ਹਾਂਜੀ, ਇਹ ਵੀ ਬੱਚਾ ਪਾਲ ਰਹੇ ਆ ਜੀ।
ਲੈ ਵੀ ਆਹ ਬੱਚਾ ਹੁਣ ਅੱਗੇ ਜਾ ਕੇ ਬਰੀਡਰ ਬਣੂਗਾ ਚੰਗਾ, ਪੱਕਾ ਲੋਹਾ ਜਮੀ ਹਨਾ, ਪਿਓਰ ਦੇ ਵਿੱਚ ਜਮਾ।
ਹਾਂਜੀ ਵੀਰੇ, ਇੱਕ ਹਾਂਜੀ ਵੀਰੇ ਜਮਾ। ਹਾਂਜੀ ਵੀਰੇ, ਇੱਕ ਹੋਰ ਆ ਬੱਚਾ ਵੀਰੇ ਦਿਖਾਉਣਾ, ਇੱਕ ਆਹ ਦੇਖੋ, ਆਹ ਬੱਚਾ ਪਾਲ ਰਹੇ ਆ।
ਕੰਨ ਕੁੰਨ ਦੇਖ ਸਕਦੇ ਹੋ ਬਾਈ, ਜੈਡ ਬਲੈਕ ਚ ਆ ਗਿਆ। ਅੱਗੇ ਲੈ ਆਇਓ।
ਹਾਂਜੀ ਵੀਰੇ, ਇਹਦੇ ਵੀ ਦੇਖੋ ਕੰਨ ਕੁੰਨ,
ਲੈ ਵੀ ਆ ਵੀ ਦਿਖਾ ਦੇ ਬਾਈ। ਆਹ ਦੋ ਬੱਚੇ ਬਾਈ ਕਹਿੰਦਾ ਵੀ ਰੱਖਣੇ ਨੇ, ਪਾਲ ਰਹੇ ਇਹਨਾਂ ਨੂੰ, ਦੇਖ ਸਕਦੇ ਹੋ ਬਾਈ।
ਆਹ ਦੇਖੋ ਵੀਰੇ ਕੰਨ, ਲਓ ਕੰਨ ਦੇਖ ਲਓ ਵੀਰੇ, ਕੰਨਾਂ ਵਾਲੇ ਪਾਸਿਓ ਇਹਨੂੰ ਮੈਂ ਕੱਢ ਦਿੰਦਾ।
ਛੱਡ ਦੇ ਬਾਈ, ਸਹੀ ਗੱਲ। ਹੂੰ, ਚਾਰੇ ਪਾਸੋਂ ਵਧੀਆ ਨੇ, ਸਹੀ ਗੱਲ ਆ ਬਾਈ।
ਹਾਂਜੀ ਵੀਰੇ, ਦੇਖੋ ਦੇਖੋ ਬਾਈ ਕੰਨ।
ਦੋਨੇ ਬੱਚੇ ਹੀ ਜਾਣੀ ਦੀ ਇਹ ਗਾਂਹ ਵਾ ਅੱਗੇ ਆਪਾਂ ਬਰੀਡ।
ਸਹੀ ਗੱਲ ਆ। ਬਸ ਹੋ ਜਾਣਗੇ ਤਿਆਰ ਛੇਤੀ, ਖੁਰਾਕ ਬਹੁਤ ਆ ਗਈ ਬਾਈ, ਜਲਦੀ ਤਿਆਰ ਹੋ ਜਾਣਗੇ।
ਹਾਂਜੀ, ਹੋ ਜਾਣਾ ਦਿਨਾਂ 'ਚ। ਹਾਂਜੀ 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 ਵੀਰੇ, ਖੁਰਾਕ ਦੇ ਹਿਸਾਬ ਨਾਲ ਹੀ ਹੁੰਦਾ। ਹਾਂਜੀ ਵੀਰੇ।
ਚਲੋ ਠੀਕ ਆ ਹਰਮੀਤ ਬਾਈ, ਧੰਨਵਾਦ ਬਾਈ ਜੀ, ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ।
ਹਾਂਜੀ ਵੀਰੇ, ਧੰਨਵਾਦ ਜੀ। ਠੀਕ ਆ ਵੀਰੇ, thank you.
ਲਓ ਜੀ ਬਾਈ, ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ, ਤੇ ਜੇ ਇਹਨਾਂ ਦੇ ਵਿੱਚੋਂ ਤੁਹਾਨੂੰ ਬੱਚੇ ਚਾਹੀਦੇ ਹੋਣਗੇ ਤਾਂ ਬਾਈ ਸਕਰੀਨ ਦੇ ਉੱਪਰ ਨੰਬਰ ਹੈਗਾ, ਸੰਪਰਕ ਕਰ ਸਕਦੇ ਹੋ।
ਹਾਂਜੀ ਹਾਂਜੀ।
ਧੰਨਵਾਦ।